ਸ਼੍ਰੀ ਅਕਾਲ ਜੀ। ਸੋ ਪਿਓਰ ਬਰਬਰੀ ਦੇ 2150 ਵਾਲੇ ਡਿਜੀਟਲ ਪ੍ਰਿੰਟ ਵਾਲੇ ਸੂਟ ਲੈ ਕੇ ਆਇਆ। ਬੜੇ ਪਿਆਰੇ ਡਿਜ਼ਾਈਨ ਆਏ ਆ। ਵੀਡੀਓ ਪੂਰੀ ਲਾਸਟ ਤੱਕ ਦੇਖਿਓ, ਮੈਂ ਸਾਰੇ ਪੀਸ ਓਪਨ ਕਰਕੇ ਦਿਖਾਊਂਗਾ। ਪ੍ਰਾਈਸ ਰਹੇਗਾ 2150 ਔਰ ਪ੍ਰੀਮੀਅਮ ਕੁਆਲਿਟੀ, ਪਿਓਰ ਬਰਬਰੀ ਔਰ ਪ੍ਰਿੰਟ ਇੰਨੇ ਪਿਆਰੇ, ਕਲਰ ਇੰਨੇ ਪਿਆਰੇ, ਮੈਂ ਕਹਿੰਦਾ ਲੱਭਿਆ ਨਹੀਂ ਲੱਭਦੇ ਜੀ ਇਹੋ ਜਿਹੇ ਤਾਂ। ਆਹ ਚੈੱਕ ਕਰੋ, ਸ਼ਾਨਦਾਰ ਡਿਜ਼ਾਈਨ ਹੈ। ਸੋ ਫਲਾਵਰ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਉਸ ਤੋਂ ਬਾਅਦ ਆਹ ਚੈੱਕ ਕਰੋ, ਬਰਡਸ ਬਣੇ ਹੋਏ ਨੇ ਕਿੰਨੇ ਸੋਹਣੇ। ਆਹ ਲਓ, ਆਹ ਸਲੀਵਸ ਦੀ ਡਿਜ਼ਾਈਨਿੰਗ ਆ ਰਹੀ ਹੈ। ਆਹ ਆ ਰਿਹਾ ਇਸ ਦਾ ਬਰਬਰੀ ਦਾ ਦੁਪੱਟਾ। ਸ਼ੇਡ ਚੈੱਕ ਕਰੋ ਕਿੰਨਾ ਪਿਆਰਾ, summer special shade, summer special fabric, full trending fabric ਹੈ ਜੀ, ਮੋਸਟ ਟ੍ਰੈਂਡਿੰਗ ਫੈਬਰਿਕ, ਇਸ ਟਾਈਮ ਦਾ ਮੋਸਟ ਵਾਇਰਲ ਫੈਬਰਿਕ ਜਿਹੜਾ ਚੱਲ ਰਿਹਾ, ਪਿਓਰ ਬਰਬਰੀ। ਸ਼ੇਡ ਚੈੱਕ ਕਰੋ, ਇੱਕ ਆਏਗਾ ਇਸ ਵਿੱਚ ਬੜਾ ਪਿਆਰਾ, ਨਾ ਤਾਂ ਪ੍ਰੋਪਰ ਲੈਮਨ ਹੈ, ਨਾ ਪ੍ਰੋਪਰ ਹੈਗਾ ਯੈਲੋ, ਨਿਓਨ ਸ਼ੇਡ ਕਹਿ ਸਕਦੇ ਆਪਾਂ ਇਹਨੂੰ। ਇੱਕ ਸ਼ੇਡ ਆਊਗਾ ਆਹ ਵਾਲਾ, ਇੱਕ ਆਏਗਾ ਇਸ ਵਿੱਚ ਗਾਜਰੀ ਸ਼ੇਡ। ਸੇਮ ਡਿਜ਼ਾਈਨ ਦੇ ਵਿੱਚ ਚਾਰ ਰੰਗ ਨੇ। ਸਾਰੇ ਪੀਸ ਮੈਂ ਓਪਨ ਕਰਕੇ ਦਿਖਾਊਂਗਾ। ਫਲੈਟ ਰੇਟ ਰਹੇਗਾ 2150 ਰੁਪਏ। ਆਪਣਾ ਫਟਾਫਟ ਬਾਏ ਕਰ ਲਿਓ। ਪਿਓਰ ਬਰਬਰੀ ਦਾ ਡਿਜੀਟਲ ਪ੍ਰਿੰਟ ਲੈ ਕੇ ਆਇਆ, ਲਾਜਵਾਬ। ਆਹ ਚੈੱਕ ਕਰੋ, ਪਰਪਲ ਸ਼ੇਡ, ਅਲਟੀਮੇਟ ਸ਼ੇਡ ਨੇ, ਅਲਟੀਮੇਟ। ਓਏ ਹੋਏ ਹੋਏ, ਜ਼ਬਰਦਸਤ, ਐਕਸੀਲੈਂਟ। ਓਏ ਹੋਏ, ਕਿੰਨਾ ਪਿਆਰਾ ਕਲਰ ਹੈ ਦੇਖੋ, ਬੜਾ ਪਿਆਰਾ ਸ਼ੇਡ ਹੈ। ਇੱਕ ਆ ਰਿਹਾ ਪਰਪਲ ਸ਼ੇਡ। ਇੱਕ ਡਿਜ਼ਾਈਨ ਆਊਗਾ ਆਹ ਵਾਲਾ ਸੋਲੋ, ਸਿਲਵਰ ਗ੍ਰੇ ਸ਼ੇਡ ਹੈ ਇਹ, ਸਿਲਵਰ ਗ੍ਰੇ। ਆ ਲਓ, ਪ੍ਰਿੰਟਿੰਗ ਦੇਖੋ ਕਿੰਨੀ ਲਾਜਵਾਬ ਹੈ। ਆਹ ਆ ਰਹੀ ਹੈ ਫਰੰਟ ਦੀ ਪ੍ਰਿੰਟਿੰਗ, ਬਾਜੂ ਦੀ ਪ੍ਰਿੰਟਿੰਗ, ਮੈਚਿੰਗ ਬੋਟਮ ਆ ਰਹੀ ਹੈ। ਮਸਲੀਨ ਦੀ ਬੋਟਮ ਰਹੇਗੀ, ਪਿਓਰ ਓਰੀਜਨਲ ਮਸਲੀਨ, ਨਾਲ ਬਰਬਰੀ ਦਾ ਦੁਪੱਟਾ ਡਿਜੀਟਲ ਪ੍ਰਿੰਟ ਦਾ। ਆ ਚੈੱਕ ਕਰੋ, ਆ ਸੋਲੋ ਆਰਟੀਕਲ ਆਏਗਾ, ਆ ਆਏਗਾ ਸੋਲੋ ਆਰਟੀਕਲ। ਇਹਦੇ ਵਿੱਚ ਤੁਹਾਨੂੰ ਦੋ ਤਿੰਨ ਪੀਸ ਮਿਲ ਜਾਣਗੇ। ਇਹ ਸਿੰਗਲ ਪੀਸ ਹੀ ਆਇਆ, ਮਤਲਬ ਕਿ ਸੋਲੋ ਕਲਰ ਦੇ ਵਿੱਚ ਆਇਆ ਪੀਸ, ਤਿੰਨ ਚਾਰ ਆਏ ਆ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਇਹ ਨਵਾਂ ਜਿਹਾ ਸ਼ੇਡ ਹੈ, ਥੋੜਾ ਕਲਰ ਕਈ ਵਾਰੀ ਲਾਈਟ ਆ ਜਾਂਦਾ ਜ਼ਿਆਦਾ। ਇਹ ਕਲਰ ਬਹੁਤ ਸੋਹਣਾ ਹੈ, ਥੋੜਾ ਸ਼ਾਈਨ ਹੈ ਕਲਰ 'ਚ ਪ੍ਰੋਪਰ। ਇਹ ਜਿਵੇਂ ਸਕਾਈ ਬਲੂ ਜਿਹਾ ਕਲਰ ਨਹੀਂ ਹੁੰਦਾ, ਉਦਾਂ ਦਾ ਸ਼ੇਡ ਹੈ, ਅਸਮਾਨੀ ਕਲਰ ਵੀ ਕਹਿ ਸਕਦੇ ਆਪਾਂ ਇਹਨੂੰ। ਆ ਲਓ, ਆਹ ਦੁਪੱਟਾ ਆ ਰਿਹਾ, ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਇੱਕ ਆਏਗਾ ਆਹ ਵਾਲਾ, ਇੱਕ ਆਏਗਾ ਆਹ ਵਾਲਾ ਸ਼ੇਡ। ਇਹ ਡਿਫਰੈਂਟ ਜਿਹਾ ਸ਼ੇਡ ਹੈ ਨਾ, ਮਤਲਬ ਕਿ ਯੂਨੀਕ ਜਿਹਾ ਕਲਰ ਹੈ, ਹਟ ਕੇ ਫਾਰਮ ਸ਼ੇਡ ਆ ਰਿਹਾ ਜੀ ਇਹ, ਬੜਾ ਪਿਆਰਾ। ਪ੍ਰਿੰਟ ਦੇਖੋ ਕਿੰਨੇ ਲਾਜਵਾਬ ਨੇ ਸਾਰੇ ਪ੍ਰਿੰਟ, ਐਲੀਗੈਂਟ ਪ੍ਰਿੰਟ ਨੇ ਸਾਰੇ, ਟੌਪ ਕਲਾਸ ਪ੍ਰਿੰਟ ਨੇ। ਆਹ ਪ੍ਰਿੰਟ ਚੈੱਕ ਕਰੋ ਕਿੰਨਾ ਘੈਂਟ ਪ੍ਰਿੰਟ ਹੈ, ਸੋਲੋ ਕਲਰ ਦੇ ਵਿੱਚ ਆਇਆ ਇਹ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ, ਓਏ ਹੋਏ ਹੋਏ, ਬਿਊਟੀਫੁਲ ਪ੍ਰਿੰਟਿੰਗ। ਆ ਨੈਕ ਦੀ ਪ੍ਰਿੰਟਿੰਗ ਆ ਰਹੀ ਹੈ, ਆ ਆ ਰਹੀ ਹੈ ਘੇਰੇ ਦੀ ਪ੍ਰਿੰਟਿੰਗ। ਆ ਦੇਖੋ ਬਰਡਸ ਬਣਿਆ ਹੋਇਆ ਬੜਾ ਪਿਆਰਾ, ਸੋ ਬਿਊਟੀਫੁਲ ਪ੍ਰਿੰਟ ਹੈ। ਆ ਲਓ, ਆ ਦੁਪੱਟਾ ਆ ਰਿਹਾ, ਕਲਰ ਵੀ ਬੜਾ ਸੋਹਣਾ, ਫਲੋਰਸੈਂਟ ਜਿਹਾ ਸ਼ੇਡ ਹੈ। ਸਮਰ ਸਪੈਸ਼ਲ ਕਲਰ ਨੇ, ਸਮਰ ਸਪੈਸ਼ਲ ਪਿਓਰ ਬਰਬਰੀ ਦੇ ਡਿਜੀਟਲ ਪ੍ਰਿੰਟ ਨੇ। ਆ ਲਓ, ਇੱਕ ਆ ਚੈੱਕ ਕਰੋ, ਲੈਮਨ ਸ਼ੇਡ, ਪਿਓਰ ਬਰਬਰੀ। ਵੈਸੇ ਇਹਦਾ ਪ੍ਰਾਈਸ 100 ਰੁਪਏ ਮਹਿੰਗਾ, ਕਿਉਂਕਿ ਇਹਦੇ ਨਾਲ ਜਿਹੜੀ ਬਾਟਮ ਹੈ ਉਹ ਸ਼ਾਇਦ ਕਰੇਪ ਦੀ ਹੈ। 2150 ਹੀ ਪਏਗਾ, ਫਲੈਟ ਰੇਟ 2150 ਰਹੇਗਾ ਸਭ ਦਾ। ਆ ਚੈੱਕ ਕਰੋ, ਆ ਰਹੀ ਹੈ ਨੈਕ ਦੀ ਪ੍ਰਿੰਟਿੰਗ, ਘੇਰੇ ਦੀ ਪ੍ਰਿੰਟਿੰਗ, ਬਾਹਾਂ ਦੀ ਪ੍ਰਿੰਟਿੰਗ। ਬਾਟਮ ਇਸ ਦੀ ਪਿਓਰ ਮੋਡਾਲ ਦੀ ਆ ਰਹੀ ਹੈ। ਆ ਚੈੱਕ ਕਰੋ, ਆ ਆ ਰਿਹਾ ਦੁਪੱਟਾ, ਦੁਪੱਟੇ ਦੀ ਪ੍ਰਿੰਟਿੰਗ, 2150 ਰੁਪਏ। ਇੱਕ ਡਿਜ਼ਾਈਨ ਆਹ ਵਾਲਾ ਸਾਡੇ ਸਟੋਰ ਦਾ ਸੁਪਰ ਹਿੱਟ ਡਿਜ਼ਾਈਨ ਹੈ ਜੀ, ਜਿੰਨੇ ਮਰਜ਼ੀ ਸੂਟ ਬਾਏ ਕਰ ਲਿਓ। ਇਹ ਮੈਂ ਘੱਟੋ ਘੱਟ 10-12 ਪੀਸ ਲਿਆਂਦੇ ਆ ਇਕੱਠੇ। ਆ ਲਓ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਇਹ ਬਗਲੇ ਬਣੇ ਹੋਏ ਆ, ਲਾਜਵਾਬ ਆਰਟੀਕਲ ਹੈ, ਸੱਚੀ ਗੱਲ ਹੈ, ਬਗਲੇ ਆ ਪੁੱਤਰ। ਲੋ ਜੀ, ਆਹ ਦੁਪੱਟੇ ਦੀ ਪ੍ਰਿੰਟਿੰਗ, ਬੜਾ ਪਿਆਰਾ ਪ੍ਰਿੰਟ ਹੈ। ਆ ਲੋ, ਕੈਮਲ ਵਾਲਾ ਡਿਜ਼ਾਈਨ, ਰਾਜਸਥਾਨੀ ਡਿਜ਼ਾਈਨ। ਆ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਇਹ ਕਲਰ ਨਵਾਂ ਜਿਹਾ ਸ਼ੇਡ ਹੈ। ਆ ਦੇਖੋ, ਆਰਮੀ ਕਲਰ ਆ ਰਿਹਾ। ਔਰ ਦੇਖੋ ਪ੍ਰਿੰਟਿੰਗ ਦੇਖੋ, ਹਾਥੀ ਆ ਗਈ ਨੇ।
ਲੱਕੀ ਵਿੱਕੀ।
ਇਹ ਨਹੀਂ, ਇਹ ਹੈਗਾ ਰੋਮੀ। ਆ ਆ ਰਿਹਾ ਦੁਪੱਟਾ, ਆ ਦੇਖੋ, ਆ ਦੁਪੱਟਾ ਆ ਰਿਹਾ। ਆ ਲੋ, ਇੱਕ ਨੀਚੇ ਜਿਹੜਾ ਤੁਹਾਨੂੰ ਦਿਖਾਇਆ ਸੀ ਸਕਾਈ, ਉਹਦੇ ਵਿੱਚ ਇੱਕ ਸੀ ਗ੍ਰੀਨ ਸ਼ੇਡ ਆ ਵਾਲਾ। ਆ ਵੀ ਸ਼ੇਡ ਬੜਾ ਪਿਆਰਾ ਹੈ। ਕੋਈ ਵੀ ਬਾਏ ਕਰ ਲਿਓ, ਸਾਰੇ ਪ੍ਰਿੰਟ ਸੋਹਣੇ ਨੇ, ਟੌਪ ਕਲਾਸ ਪ੍ਰਿੰਟ ਨੇ, ਟੌਪ ਕਲਾਸ ਅਲਟੀਮੇਟ ਪ੍ਰਿੰਟ। ਆ ਲੋ, ਇੱਕ ਇਹਦੇ ਸ਼ੇਡ ਮਿਲੂਗਾ ਤੁਹਾਨੂੰ ਆਹ ਵਾਲਾ, ਲਾਈਲੈਕ ਕਲਰ ਵੀ ਕਹਿੰਦੇ ਆਪਾਂ ਇਹਨੂੰ, ਲਾਈਲੈਕ ਸ਼ੇਡ, ਬਿਲਕੁਲ ਨਵਾਂ ਜਿਹਾ ਸ਼ੇਡ ਹੈ, ਪਰਪਲ ਲਾਈਲੈਕ ਜਿਹਾ ਕਲਰ ਹੈ। ਆ ਦੇਖੋ, ਕਲਰ ਦੇਖੋ ਕਿੰਨਾ ਪਿਆਰਾ। ਮੈਂ ਕਹਿੰਦਾ ਕਲਰ ਡਿਜ਼ਾਈਨ ਸਾਰੇ ਘੈਂਟ ਨੇ, ਜਿਹੜਾ ਮਰਜ਼ੀ ਬਾਏ ਕਰ ਲਓ। 2150 ਰੁਪਏ ਪ੍ਰਾਈਸ ਰਹੇਗਾ। ਸਕਰੀਨਸ਼ਾਟ ਹੁਣੇ ਲੈ ਲਿਓ। ਆ ਚੈੱਕ ਕਰੋ ਲਾਸਟ ਵਾਲਾ ਡਿਜ਼ਾਈਨ। ਲੋ ਜੀ, ਸੀ ਗ੍ਰੀਨ ਸ਼ੇਡ, ਬੜਾ ਪਿਆਰਾ ਸ਼ੇਡ ਹੈ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਪਿਓਰ ਬਰਬਰੀ ਦੇ ਡਿਜੀਟਲ ਪ੍ਰਿੰਟ ਨਾਲ ਦੁਪੱਟੇ, ਪਿਓਰ ਬਰਬਰੀ ਦੇ, ਪਿਓਰ ਮਸਲੀਨ ਦੀ ਬਾਟਮ ਔਰ ਇਸ ਟਾਈਮ ਦਾ ਫੁੱਲ ਟ੍ਰੈਂਡਿੰਗ ਫੈਬਰਿਕ ਹੈ, ਸਭ ਤੋਂ ਜ਼ਿਆਦਾ ਡਿਮਾਂਡ ਹੈ ਬਰਬਰੀ ਦੀ। 2150 ਰੁਪਏ, ਬਾਏ ਕਰ ਲਓ। ਔਰ ਵਿਸਕੋਸ ਔਰਗੈਂਜ਼ਾ ਦਾ ਬ੍ਰਾਈਟ ਕਲਰ ਚਾਰਟ ਦੇ ਵਿੱਚ ਮੈਂ ਆਰਟੀਕਲ ਲੈ ਕੇ ਆਇਆ। ਸਾਰਾ ਬਲੌਕ ਪ੍ਰਿੰਟ, ਸਾਰਾ ਪਲੱਸ ਹੈਂਡ ਵਰਕ ਦਾ ਕੰਮ ਹੈ। ਬੜਾ ਪਿਆਰਾ ਆਰਟੀਕਲ ਹੈ। ਪ੍ਰਾਈਸ ਰਹਿਣਾ 2550 ਰੁਪਏ, ਸਿਰਫ 2550 ਰੁਪਏ ਦਾ ਪ੍ਰਾਈਸ ਆ ਰਿਹਾ। ਚੈੱਕ ਕਰੋ, ਓਪਨ ਚੈਲੰਜ ਰੇਟ ਆ। ਹੋਰ ਦੱਸੋ। ਆ ਲਓ, ਸਾਰਾ ਬਲੌਕ ਪ੍ਰਿੰਟ ਪਲੱਸ ਸਾਰਾ ਹੈਂਡ ਵਰਕ ਕਰਿਆ ਹੋਇਆ, ਪਰਲ ਵਰਕ ਦਾ ਕੰਮ ਹੈ, ਸਾਰਾ ਆਰੀ ਵਰਕ ਦਾ ਕੰਮ ਹੈ। ਸਲੀਵਸ ਦੀ ਡਿਜ਼ਾਈਨਿੰਗ ਆ ਰਹੀ ਹੈ। ਮੋਰ ਪੰਖੀ ਕਲਰ ਹੈ ਇਹ ਜਿਹੜਾ ਓਪਨ ਕਰਿਆ। ਰੋਮੀ, ਕਲਰ ਸਹੀ ਆ ਰਿਹਾ ਕਿ ਡਲ ਆ ਰਿਹਾ? ਸਹੀ ਨਹੀਂ ਆਇਆ। ਇਹ ਪ੍ਰੋਪਰ ਮੋਰ ਪੰਖੀ ਸ਼ੇਡ ਹੈ, ਜਿਹੜਾ ਪ੍ਰੋਪਰ ਮੋਰ ਪੰਖੀ ਕਲਰ ਹੁੰਦਾ ਨਾ, ਇਹ ਕਲਰ ਚੇਂਜ ਹੋ ਜਾਂਦਾ ਵੀਡੀਓ ਦੇ ਵਿੱਚ। ਇਹਦੀ ਬਿਊਟੀ ਪ੍ਰੋਪਰ ਜਿਹੜੀ ਹੁੰਦੀ ਹੈ ਨਾ, ਮਤਲਬ ਕਿ ਉਹ ਆਪਾਂ ਜੋ ਸਾਹਮਣੇ ਆਪਣੀ ਚੀਜ਼ ਆਉਂਦੀ ਹੈ, ਉਦੋਂ ਪਤਾ ਲੱਗਦੀ ਹੈ ਵੀ ਬਿਊਟੀ ਕੀ ਹੈ ਕਲਰ ਦੀ। ਸ਼ੇਡ ਚੈੱਕ ਕਰੋ, ਔਰੇਂਜ ਸ਼ੇਡ ਆ ਰਿਹਾ, ਇੱਕ ਆ ਰਿਹਾ ਚੈਰੀ ਗਾਜ਼ਰੀ ਸ਼ੇਡ, ਇੱਕ ਆ ਰਿਹਾ ਮਹਿੰਦੀ ਸ਼ੇਡ। 2550 ਰੁਪਏ ਪ੍ਰਾਈਸ ਹੈ। ਚਾਹੇ ਪਾਰਟੀ ਫੰਕਸ਼ਨ ਤੇ ਪਾਓ, ਬਾਹਰ ਅੰਦਰ ਜਿਵੇਂ ਮਰਜ਼ੀ ਪਾਓ। ਬੜਾ ਪਿਆਰਾ ਆਰਟੀਕਲ ਹੈ ਬੁਟੀਕ ਸਟਾਈਲ ਦਾ, ਸਾਰਾ ਬਲੌਕ ਪ੍ਰਿੰਟ ਦਾ ਪਲੱਸ ਸਾਰਾ ਪਰਲ ਵਰਕ, ਹੈਂਡ ਵਰਕ ਦਾ ਕੰਮ ਹੈ, ਪਿੱਟੇ ਦਾ ਕੰਮ ਹੈ। ਨੌ ਡਿਜ਼ਾਈਨ ਲੈ ਕੇ ਆਇਆ ਮੈਂ ਜੀ ਪਿਓਰ ਔਰਗੈਂਜ਼ਾ ਦੇ ਤੇ ਪਿਓਰ ਟੈਬੀ ਦਾ ਆਰਟੀਕਲ, ਪਿਓਰ ਜਾਰਜਟ ਦਾ। ਨੌ ਡਿਜ਼ਾਈਨ, ਇਹ ਸੋਲੋ ਸੋਲੋ ਆਰਟੀਕਲ ਨੇ। ਬੜੇ ਪਿਆਰੇ ਆਰਟੀਕਲ ਲੈ ਕੇ ਆਇਆ, ਪੂਰੀ ਵੀਡੀਓ ਐਂਡ ਤੱਕ ਦੇਖਿਓ। ਨੌ ਡਿਜ਼ਾਈਨ ਲੈ ਕੇ ਆਇਆ, ਨੌ ਦੇ ਨੌ ਡਿਜ਼ਾਈਨ ਡਿਫਰੈਂਟ ਨੇ। ਆ ਚੈੱਕ ਕਰੋ, ਸੋਲੋ ਸੋਲੋ ਆਰਟੀਕਲ ਆਣਗੇ। ਆ ਲੈਮਨ ਕਲਰ ਦਾ ਆਰਟੀਕਲ, ਵਿਦ ਪ੍ਰਾਈਸ ਮੈਂਸ਼ਨ ਕਰੂੰਗਾ ਸਭ ਦਾ। ਬੜਾ ਪਿਆਰਾ ਆਰਟੀਕਲ ਆ ਰਹੀ ਹੈ। ਇਸ ਦੀ ਬਾਟਮ ਸਾਰਾ ਹੈਂਡ ਵਰਕ ਆ ਰਿਹਾ ਜੀ। ਟੈਬੀ ਦਾ ਦੁਪੱਟਾ ਆ ਰਿਹਾ, ਇਹ ਛੱਬੀਆਂ ਬਣਾਂਗੇ, ਦਿਖਾ ਦਿਓ। ਟੈਬੀ ਦਾ ਦੁਪੱਟਾ ਆ ਰਿਹਾ ਔਰ ਰੇਟ ਸੁਣ ਲਓ ਕੀ ਆ ਰਿਹਾ। ਹੈਰਾਨ ਕਰਨ ਵਾਲਾ ਰੇਟ ਹੈ ਇਸ ਸੂਟ ਦਾ, ਸਿਰਫ 2250 ਰੁਪਏ ਦਾ ਸੂਟ ਹੈ। ਸਾਰਾ ਹੈਂਡ ਵਰਕ, ਲੈਮਨ ਸ਼ੇਡ ਆਊਗਾ, 2250 ਰੁਪਏ। ਇੱਕ ਆਰਟੀਕਲ ਆ ਚੈੱਕ ਕਰੋ, ਸੋਲੋ ਆਰਟੀਕਲ, ਬੜਾ ਪਿਆਰਾ ਬੁਟੀਕ ਸਟਾਈਲ ਦਾ ਇਹ ਆਰਟੀਕਲ ਆ ਰਿਹਾ, ਬੜਾ ਪਿਆਰਾ। ਆ ਲਓ, ਸਾਰਾ ਡਿਜੀਟਲ ਪ੍ਰਿੰਟ ਦੇ ਉੱਪਰ ਸਾਰਾ ਆਰੀ work plus mirror work, matching bottom ਆ ਰਹੀ ਹੈ। ਲਾਈਨਿੰਗ ਦਾ ਸਟੱਫ ਨਾਲ ਮਿਲਣਾ ਤੁਹਾਨੂੰ, ਪਿਓਰ ਮੋਡਾਲ ਦੀ ਬਾਟਮ ਹੈ। ਆ ਆ ਰਿਹਾ ਇਸ ਦਾ ਦੁਪੱਟਾ ਔਰ ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਦੁਪੱਟੇ ਤੇ ਆ ਰਿਹਾ ਡਿਜੀਟਲ ਪ੍ਰਿੰਟ, ਸਾਰਾ ਵਿਦ ਪਿੱਟੇ ਦਾ ਕੰਮ ਕਰਿਆ ਹੋਇਆ ਹੈ, ਸਾਰਾ ਜਰੀ ਵਰਕ ਦਾ ਕੰਮ ਹੈ।
ਜਿਹੜਾ ਇਹਦਾ ਪ੍ਰਾਈਸ ਆਏਗਾ, ਇਹਦਾ ਪ੍ਰਾਈਸ ਆਏਗਾ 2990 ਰੁਪਏ, 2950, 2990, 2990। ਇੱਕ ਆਰਟੀਕਲ ਆ ਚੈੱਕ ਕਰੋ, ਸੋਲੋ ਆਰਟੀਕਲ, ਬੜਾ ਪਿਆਰਾ, pure viscose organza, Lakme viscose organza ਇਹ ਬੜਾ ਪਿਆਰਾ ਆਰਟੀਕਲ ਹੈ। ਆ ਦੇਖੋ, ਸਾਰਾ ਪੈਚ ਵਰਕ ਦਾ ਕੰਮ ਹੈ, ਬਾਟਮ ਦੀ ਡਿਜ਼ਾਈਨਿੰਗ ਆ ਰਹੀ ਹੈ। ਪ੍ਰਾਈਸ ਰਹੇਗਾ 2850, 2850 ਰੁਪਏ। ਆ ਲੋ, ਸੋਲੋ ਸੋਲੋ ਆਰਟੀਕਲ ਨੇ ਬੁਟੀਕ ਸਟਾਈਲ ਦੇ। ਆ ਲੋ, ਇੱਕ ਆਰਟੀਕਲ ਆ ਚੈੱਕ ਕਰੋ, ਟੈਬੀ ਚੈੱਕ ਦੇ ਵਿੱਚ, 2500 ਰੁਪਏ ਪ੍ਰਾਈਸ ਰਹੇਗਾ। ਪਿਓਰ ਟੈਬੀ ਚੈੱਕ ਦਾ ਇਹ ਆਰਟੀਕਲ ਆ ਰਿਹਾ, ਸੌਫਟ ਕੁਆਲਿਟੀ ਦਾ ਫੈਬਰਿਕ, ਸਾਰਾ ਥ੍ਰੈਡ ਵਰਕ, ਬੁਟੀਕ ਸਟਾਈਲ ਦਾ ਆਰਟੀਕਲ ਆ ਰਿਹਾ। ਮੈਚਿੰਗ ਬਾਟਮ ਨਾਲ ਪਿਓਰ ਮਸਲੀਨ ਦੀ ਬਾਟਮ ਆ ਰਹੀ ਹੈ, ਸੇਮ ਟੈਬੀ ਮਸਲੀਨ ਦੀ। ਸ਼ਰਟ ਤੇ ਚੈੱਕ ਬਣਿਆ ਹੋਇਆ, ਬਾਟਮ ਪਲੇਨ ਆਏਗੀ। ਆ ਚੈੱਕ ਕਰੋ, ਬੁਟੀਕ ਸਟਾਈਲ ਦਾ ਇਹ ਆਰਟੀਕਲ ਆ ਰਿਹਾ, ਦੁਪੱਟਾ ਆ ਰਿਹਾ ਚਨੂਨ ਦਾ, 2500 ਰੁਪਏ ਇਸ ਦਾ ਪ੍ਰਾਈਸ ਰਹੇਗਾ। ਬਿਊਟੀਫੁਲ ਕਨਸੈਪਟ ਨੇ ਸਾਰੇ ਸਾਰੇ। ਆ ਲੋ, ਪਿਓਰ ਜਾਰਜਟ ਦਾ ਡਿਜੀਟਲ ਹੈਂਡ ਪੇਂਟ ਦਾ ਆਰਟੀਕਲ, ਪਿਓਰ ਜਾਰਜਟ, ਸਾਰਾ ਹੈਂਡ ਪੇਂਟ। ਆ ਲੋ, ਸਾਰਾ ਹੈਂਡ ਪੇਂਟ ਕਰਿਆ ਹੋਇਆ, ਸਾਰਾ ਹੈਂਡ ਪੇਂਟ ਪਲੱਸ ਸਾਰਾ ਪਿੱਟੇ ਦਾ ਕੰਮ ਕਰਿਆ ਹੋਇਆ। ਉਹ ਆ ਰਹੀ ਹੈ ਸਲੀਵਸ ਦੀ ਡਿਜ਼ਾਈਨਿੰਗ, ਮੈਚਿੰਗ ਬਾਟਮ ਆ ਰਹੀ ਹੈ, ਲਾਈਨਿੰਗ ਦਾ ਸਟੱਫ ਨਾਲ ਹੈ, ਚਨੂਨ ਦਾ ਦੁਪੱਟਾ ਆ ਰਿਹਾ, ਦੁਪੱਟੇ ਤੇ ਫੋਰ ਸਾਈਡ ਵਰਕ ਕਰਿਆ ਹੋਇਆ, ਪਲੱਸ ਸਾਰਾ ਹੈਂਡ ਪੇਂਟ ਹੈ, ਦੁਪੱਟੇ ਤੇ ਵੀ ਵਰਕ ਪ੍ਰੋਪਰ ਕਰਿਆ ਹੋਇਆ। ਸੋ ਜਿਹੜਾ ਇਸ ਦਾ ਪ੍ਰਾਈਸ ਰਹੇਗਾ, ਉਹ ਰਹੇਗਾ 2990 ਰੁਪਏ, 2990। ਆ ਲਓ, ਇੱਕ ਆਰਟੀਕਲ ਆ ਚੈੱਕ ਕਰੋ, ਸੋਲੋ ਆਰਟੀਕਲ, ਸੋਲੋ ਆਰਟੀਕਲ ਆਏਗਾ। ਆ ਫਰੰਟ ਦੀ ਡਿਜ਼ਾਈਨਿੰਗ ਆ ਗਈ, ਮੈਚਿੰਗ ਬੋਟਮ ਆ ਗਈ, ਆ ਆਏਗਾ ਦੁਪੱਟਾ। ਸੋ ਦੁਪੱਟੇ ਤੇ ਪ੍ਰੋਪਰ ਹੈਂਡ ਵਰਕ ਕਰਿਆ ਹੋਇਆ। ਪ੍ਰਾਈਸ ਆ ਰਿਹਾ 3250, 3250, 3250 ਰੁਪਏ। ਇੱਕ ਆਰਟੀਕਲ ਆ ਚੈੱਕ ਕਰੋ, 2750 ਰੁਪਏ ਦਾ ਪਏਗਾ ਸੂਟ ਆ ਵਾਲਾ, 2750, 2750 ਰੁਪਏ। ਸਾਰਾ ਵਰਕ ਆ ਰਿਹਾ, ਸਾਰਾ patch work, pintucks, matching bottom, lining ਦਾ ਸਟੱਫ ਨਾਲ ਹੈ, ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੈ। ਆ ਚੈੱਕ ਕਰੋ ਦੁਪੱਟਾ, 2750 ਰੁਪਏ। ਲੋ ਜੀ, ਇੱਕ ਆਰਟੀਕਲ ਆ ਚੈੱਕ ਕਰੋ, ਸਾਰਾ ਹੈਂਡ ਵਰਕ, ਬਿਊਟੀਫੁਲ ਆਰਟੀਕਲ ਹੈ, ਸਾਰਾ ਹੈਂਡ ਪੇਂਟ, ਸਾਰਾ ਹੈਂਡ ਵਰਕ, ਸਾਰਾ ਮਿਰਰ ਵਰਕ, ਬੜਾ ਪਿਆਰਾ, ਸਾਰਾ ਉੱਪਰ ਆਰੀ ਵਰਕ, ਸਲੀਵ ਦੀ ਡਿਜ਼ਾਈਨਿੰਗ। 2990 ਰੁਪਏ ਪ੍ਰਾਈਸ ਰਹੇਗਾ ਇਸ ਦਾ, 2990, 2990 ਰੁਪਏ। ਆ ਚੈੱਕ ਕਰੋ ਦੁਪੱਟਾ। ਇੱਕ ਆਏਗਾ solo article special white colour ਦਾ, ਬੜਾ ਪਿਆਰਾ ਆਰਟੀਕਲ ਹੈ, ਪ੍ਰਾਈਸ ਰਹੇਗਾ 2500 ਰੁਪਏ। ਸੋਲੋ ਵਾਈਟ ਕਲਰ ਦਾ ਇਹ ਆਰਟੀਕਲ ਆਏਗਾ, 2500 ਰੁਪਏ ਪ੍ਰਾਈਸ ਰਹੇਗਾ। ਬੁਟੀਕ ਸਟਾਈਲ ਦਾ ਆਰਟੀਕਲ ਆ ਰਿਹਾ, ਸਾਰਾ ਵਰਕ ਕਰਾ, ਯੈਲੋ ਵਰਕ, ਥ੍ਰੈਡ ਵਰਕ ਦਾ ਕੰਮ ਹੈ। ਆ ਚੈੱਕ ਕਰੋ ਸਲੀਵ ਦੀ ਡਿਜ਼ਾਈਨਿੰਗ, ਮੈਚਿੰਗ ਬਾਟਮ ਆ ਰਹੀ ਹੈ, ਨਾਲ ਦੀ ਪਿਓਰ ਸਿਲਕ ਦੀ ਬਾਟਮ ਆ ਰਹੀ ਹੈ। ਸਪੈਸ਼ਲ ਸੋਲੋ ਕਰੀਮ ਕਲਰ ਦਾ ਇਹ ਆਰਟੀਕਲ ਹੈ, 2500 ਰੁਪਏ ਇਸ ਦਾ ਪ੍ਰਾਈਸ ਰਹੇਗਾ। ਆ ਆ ਰਿਹਾ ਦੁਪੱਟਾ, ਦੁਪੱਟੇ ਤੇ ਸਾਰਾ ਵਰਕ ਆ ਰਿਹਾ, 2500 ਰੁਪਏ ਪ੍ਰਾਈਸ ਰਹੇਗਾ। ਇੱਕ ਆਰਟੀਕਲ ਆ ਚੈੱਕ ਕਰੋ, ਸੋਲੋ ਲਵੈਂਡਰ ਸ਼ੇਡ ਦਾ ਇਹ ਆਰਟੀਕਲ ਆਏਗਾ, ਬੜਾ ਪਿਆਰਾ ਬੁਟੀਕ ਸਟਾਈਲ ਦਾ ਇਹ ਆਰਟੀਕਲ ਹੈ, ਬੁਟੀਕ ਸਟਾਈਲ ਦਾ ਬਹੁਤ ਸੋਹਣਾ ਆਰਟੀਕਲ ਹੈ। ਸਾਰਾ ਵਰਕ ਹੈ, ਸਾਰਾ hand work, patch work, ਆਰੀ ਵਰਕ, ਮੈਚਿੰਗ ਬਾਟਮ, ਲਾਈਨਿੰਗ ਦਾ ਸਟੱਫ ਨਾਲ ਹੈ। ਆ ਦੁਪੱਟਾ ਆ ਰਿਹਾ, ਪ੍ਰਾਈਸ ਇਸ ਦਾ ਰਹੇਗਾ ਜੀ 3500 ਰੁਪਏ, 3500 ਪ੍ਰਾਈਸ ਰਹੇਗਾ, 3500 ਰੁਪਏ ਇਸ ਦਾ ਪ੍ਰਾਈਸ ਰਹੇਗਾ। ਸੋ ਸਕਰੀਨਸ਼ਾਟ ਲੈ ਲਓ ਕੋਈ ਵੀ ਆਰਟੀਕਲ ਤੁਹਾਨੂੰ ਪਸੰਦ ਆ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ, ਦੁਪੱਟਾ ਦੇਖੋ ਕਿੰਨਾ ਪਿਆਰਾ। ਸੋ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ। 3500 ਰੁਪਏ ਇਸ ਦਾ ਪ੍ਰਾਈਸ ਹੈ, ਕੱਲੇ ਕੱਲੇ ਦਾ ਪ੍ਰਾਈਸ ਮੈਂਸ਼ਨ ਕਰਿਆ, ਆਪਣਾ ਸਕਰੀਨਸ਼ਾਟ ਲੈ ਕੇ ਫਟਾਫਟ ਬੁਕਿੰਗ ਕਰਾ ਲਓ। ਔਰ ਵਿਸਕੋਸ ਔਰਗੈਂਜ਼ਾ ਦੇ ਸੋਲੋ ਸੋਲੋ ਇਹ ਪੰਜ ਡਿਜ਼ਾਈਨ ਨੇ, ਬੜੇ ਪਿਆਰੇ, ਬੜੇ ਹੀ ਪਿਆਰੇ।
ਸੁਪਰ ਸੇਲਿੰਗ ਦੇ ਜਿਹੜੇ ਡਿਜ਼ਾਈਨ ਚੱਲ ਰਹੇ ਨੇ ਨਾ ਜੀ, ਇਹ ਆਈਟਮਾਂ ਇਹੋ ਜਿਹੀਆਂ ਨੇ। ਹੁਣ ਜਿਵੇਂ ਕਸਟਮਰ ਡਿਮਾਂਡ ਰਹਿੰਦੀ ਹੈ ਕਿ ਭਾਜੀ, ਸਾਨੂੰ ਫੈਬਰਿਕ ਐਸਾ ਚਾਹੀਦਾ ਹੈ ਤੇ ਆਰਟੀਕਲ ਐਸਾ ਚਾਹੀਦਾ ਵੀ ਅਸੀਂ ਪਾਰਟੀ ਫੰਕਸ਼ਨ ਦੇ ਵੀ ਵੇਅਰ ਕਰ ਲਈਏ, ਆਮ ਰੂਟੀਨ ਵੇਅਰ ਬਾਹਰ ਅੰਦਰ ਜਿਵੇਂ ਮਰਜ਼ੀ ਪਾ ਸਕੀਏ। ਇਹ ਚੀਜ਼ਾਂ ਇਹੋ ਜਿਹੀਆਂ ਨੇ। ਪਹਿਲਾ ਆਰਟੀਕਲ ਚੈੱਕ ਕਰੋ, ਮੈਂ ਤੁਹਾਨੂੰ ਕੱਲਾ ਕੱਲਾ ਆਰਟੀਕਲ ਓਪਨ ਕਰਕੇ ਦਿਖਾਊਂਗਾ। ਪੰਜ ਤੋਂ ਛੇ ਡਿਜ਼ਾਈਨ ਨੇ ਇਹ, ਸੋਲੋ ਸੋਲੋ ਡਿਜ਼ਾਈਨ ਆਣਗੇ ਬੁਟੀਕ ਸਟਾਈਲ ਦੇ, ਇੱਕ ਇੱਕ ਕਲਰ ਦੇ ਵਿੱਚ ਇੱਕ ਇੱਕ ਪੀਸ ਬਣ ਕੇ ਆਇਆ। ਆਹ ਚੈੱਕ ਕਰੋ, ਪਹਿਲਾ ਆਰਟੀਕਲ ਚੈੱਕ ਕਰੋ ਕਿੰਨਾ ਪਿਆਰਾ। ਸਾਰਾ ਸਾਰਾ ਹੈਂਡ ਪੇਂਟ ਦਾ ਕੰਮ ਪਲੱਸ ਸਾਰਾ ਹੈਂਡ ਵਰਕ ਦਾ ਕੰਮ, ਸਾਰਾ ਮਿਰਰ ਵਰਕ ਆ ਰਿਹਾ। ਬਿਊਟੀਫੁਲ ਆਰਟੀਕਲ ਹੈ। ਆ ਆ ਰਿਹਾ ਇਸ ਦਾ ਸਲੀਵ ਤੇ ਡਿਜ਼ਾਈਨ ਔਰ ਆ ਆ ਰਿਹਾ ਇਸ ਦਾ ਦੁਪੱਟਾ। ਪਿਓਰ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਆ ਰਿਹਾ। ਦੁਪੱਟੇ ਤੇ ਸਾਰਾ ਸਾਰਾ ਆਰੀ ਵਰਕ ਦਾ ਕੰਮ ਹੈ। ਇਸ ਦਾ ਪ੍ਰਾਈਸ ਰਹੇਗਾ 2850, 2850 ਰੁਪਏ। ਲੋ ਜੀ, ਸੈਕਿੰਡ ਆਰਟੀਕਲ ਚੈੱਕ ਕਰੋ। ਸੈਕਿੰਡ ਆਰਟੀਕਲ ਆ ਰਿਹਾ ਪਿੰਕ ਕਲਰ ਦੇ ਵਿੱਚ, ਸਾਰਾ ਬਲੌਕ ਪ੍ਰਿੰਟ ਦਾ ਕੰਮ ਪਲੱਸ ਸਾਰਾ ਆਰੀ ਵਰਕ ਦਾ ਕੰਮ। ਬਿਊਟੀਫੁਲ ਆਰਟੀਕਲ, ਸਾਰਾ ਬਲੌਕ ਪ੍ਰਿੰਟ ਪਲੱਸ ਸਾਰਾ ਆਰੀ ਵਰਕ, ਲਾਈਨਿੰਗ ਦਾ ਸਟੱਫ ਨਾਲ ਮਿਲਣਾ। ਪਿਓਰ ਸਲੀਵਸ ਦੀ ਡਿਜ਼ਾਈਨਿੰਗ ਹੈ। ਆਹ ਸਲੀਵਸ ਦੀ ਡਿਜ਼ਾਈਨਿੰਗ ਆ ਰਹੀ ਹੈ, ਪਿਓਰ ਮੋਡਾਲ ਫੈਬਰਿਕ ਹੈ, ਲਾਈਨਿੰਗ ਦਾ ਸਟੱਫ ਨਾਲ ਹੈ। ਔਰ ਆ ਆ ਰਿਹਾ ਇਸ ਦਾ ਟੈਬੀ ਚੈੱਕ ਦੇ ਵਿੱਚ ਦੁਪੱਟਾ, ਪਿਓਰ ਟੈਬੀ ਮਸਲੀਨ ਦਾ ਟੈਬੀ ਚੈੱਕ ਦੇ ਵਿੱਚ ਦੁਪੱਟਾ, ਬੜਾ ਪਿਆਰਾ। ਦੁਪੱਟੇ ਤੇ ਸਾਰਾ ਆਰੀ ਵਰਕ ਪਲੱਸ ਸਾਰਾ block work. Beautiful article, solo article ਆਏਗਾ। ਇਸ ਦਾ ਪ੍ਰਾਈਸ ਰਹੇਗਾ 2850, 2850 ਰੁਪਏ। ਇੱਕ ਆਰਟੀਕਲ ਆ ਚੈੱਕ ਕਰੋ, ਸੋਲੋ ਆਰਟੀਕਲ ਆਏਗਾ ਬਲੈਕ ਕਲਰ ਦਾ, ਬੜਾ ਪਿਆਰਾ ਆਰਟੀਕਲ ਹੈ। ਫਰੰਟ ਔਰ ਬੈਕ ਦੀ ਡਿਜ਼ਾਈਨਿੰਗ ਹੈ। ਇਹ ਸੋਲੋ ਬਲੈਕ ਕਲਰ ਆਇਆ। ਆ ਚੈੱਕ ਕਰੋ, ਆ ਆ ਰਿਹਾ ਫਰੰਟ ਹੈਵੀ ਵਿਸਕੋਸ ਔਰਗੈਂਜ਼ਾ ਦਾ ਇਹ ਆਰਟੀਕਲ ਹੈ, ਸਾਰਾ ਹੈਂਡ ਵਰਕ ਤੇ ਪਲੱਸ ਸਾਰਾ ਥ੍ਰੈਡ ਵਰਕ। ਆ ਚੈੱਕ ਕਰੋ, ਆ ਬੈਕ ਤੇ ਘੇਰਾ ਆ ਰਿਹਾ, ਫਰੰਟ ਔਰ ਬੈਕ ਦੀ ਡਿਜ਼ਾਈਨਿੰਗ ਸੇਮ ਆ ਰਹੀ ਹੈ। ਬੜਾ ਪਿਆਰਾ ਆਰਟੀਕਲ ਹੈ। ਲਾਈਨਿੰਗ ਦਾ ਸਟੱਫ ਇਹਦੇ ਨਾਲ ਮਿਲਣਾ ਤੁਹਾਨੂੰ, ਪਿਓਰ ਮੋਡਾਲ ਦੀ ਲਾਈਨਿੰਗ, ਪਿਓਰ ਮੋਡਾਲ ਦੀ ਬਾਟਮ। ਆ ਚੈੱਕ ਕਰੋ ਇਸ ਦਾ ਦੁਪੱਟਾ, ਦੁਪੱਟੇ ਤੇ ਸਾਰਾ ਸਾਰਾ ਛੜੀ ਵਰਕ ਦਾ ਕੰਮ ਹੈ। ਆ ਚੈੱਕ ਕਰੋ, ਫੋਰ ਸਾਈਡ ਸਕੈਲਪਿੰਗ। ਇਸ ਦਾ ਪ੍ਰਾਈਸ ਰਹੇਗਾ 3250 ਰੁਪਏ, 3250, 3250। ਇੱਕ ਆਰਟੀਕਲ ਆ ਚੈੱਕ ਕਰੋ, ਇਹ ਸੋਲੋ ਮਸਟਰਡ ਕਲਰ ਦੇ ਵਿੱਚ ਇਹ ਆਰਟੀਕਲ ਆ, ਬੜਾ ਪਿਆਰਾ। ਆ ਦੇਖੋ, ਆ ਆ ਰਿਹਾ ਇਸ ਦਾ ਨੈਕ ਤੇ ਵਰਕ, ਸਾਰਾ ਥ੍ਰੈਡ ਵਰਕ, ਸਾਰਾ ਪਲੱਸ ਹੈਂਡ ਵਰਕ, ਸਾਰਾ ਪੈਚ ਵਰਕ, ਘੇਰੇ ਦੀ ਡਿਜ਼ਾਈਨਿੰਗ ਆ ਗਈ, ਸਾਰਾ ਲੈਸ ਵਰਕ ਆ ਗਿਆ, ਮੈਚਿੰਗ ਬਾਟਮ ਆ ਰਹੀ ਹੈ ਔਰ ਡਿਜ਼ਾਈਨਰ ਹੀ ਦੁਪੱਟਾ ਆ ਰਿਹਾ। ਇਹਦਾ ਪ੍ਰਾਈਸ ਰਹੇਗਾ 2850, 2850 ਰੁਪਏ। ਕੱਲੇ ਕੱਲੇ ਦਾ ਮੈਂ ਪ੍ਰਾਈਸ ਦੱਸ ਰਿਹਾ ਤੁਹਾਨੂੰ ਵੀਡੀਓ ਦੇ ਵਿੱਚ ਹੀ, ਸੋ ਗੌਰ ਕਰਿਓ ਇਸ ਚੀਜ਼ ਦੀ। ਆ ਚੈੱਕ ਕਰੋ, ਨੈਕਸਟ ਆਰਟੀਕਲ ਆ ਰਿਹਾ ਜੀ ਆਹ ਵਾਲਾ, ਸੋਲੋ ਆਰਟੀਕਲ ਆਏਗਾ। ਸੋਲੋ ਗ੍ਰੀਨ ਕਲਰ ਦੀ ਜੇ ਆਰਟੀਕਲ ਹੈ, ਸਿੰਗਲ ਆਰਟੀਕਲ ਆਏਗਾ, ਗ੍ਰੀਨ ਕਲਰ, ਸੀ ਗ੍ਰੀਨ ਜਿਹਾ ਸ਼ੇਡ ਆ, ਬੜਾ ਪਿਆਰਾ ਔਰ ਵਰਕ ਬਹੁਤ ਸੋਹਣਾ, ਸਾਰਾ ਪਾਰਸੀ ਵਰਕ ਦਾ ਕੰਮ ਹੈ। ਲਾਈਨਿੰਗ ਦਾ ਸਟੱਫ ਨਾਲ ਮਿਲਣਾ। ਇਸ ਦਾ ਪ੍ਰਾਈਸ ਰਹੇਗਾ 3250 ਰੁਪਏ, ਲਾਈਨਿੰਗ ਦਾ ਸਟੱਫ ਨਾਲ ਹੈ। ਔਰ ਆਹ ਚੈੱਕ ਕਰੋ, ਪਿਓਰ ਮੋਡਾਲ ਦੀ ਬਾਟਮ, ਪਿਓਰ ਮੋਡਾਲ ਦੀ ਲਾਈਨਿੰਗ। ਆਹ ਚੈੱਕ ਕਰੋ ਦੁਪੱਟਾ, ਪਿਓਰ ਔਰਗੈਂਜ਼ਾ ਦਾ ਸਾਰਾ ਥ੍ਰੈਡ ਵਰਕ ਪਲੱਸ ਸਾਰਾ ਹੈਂਡ ਪੇਂਟ। ਬੰਟੀ, ਫੜ ਦੁਪੱਟਾ। ਆ ਦੇਖੋ, ਆ ਦੇਖੋ, ਸਾਰਾ ਥ੍ਰੈਡ ਵਰਕ ਆ ਰਿਹਾ ਪਲੱਸ ਸਾਰਾ ਹੈਂਡ ਪੇਂਟ ਹੈ, 3250 ਰੁਪਏ। ਇੱਕ ਆਰਟੀਕਲ ਆਏਗਾ ਅਚਕਨ ਸਟਾਈਲ ਦੇ ਵਿੱਚ ਆਹ ਵਾਲਾ, ਮਤਲਬ ਕਿ ਫਲੋਰਸੈਂਟ ਜਿਹਾ ਕਲਰ ਹੈ, ਪਿੰਕ ਜਾਂ ਗਾਜਰੀ ਜਿਹਾ ਸ਼ੇਡ ਹੈ, ਬੜਾ ਪਿਆਰਾ ਸ਼ੇਡ ਹੈ। ਆ ਦੇਖੋ, ਡਿਜ਼ਾਈਨ ਬਹੁਤ ਸੋਹਣਾ ਹੈ, ਸਾਰਾ ਥ੍ਰੈਡ ਵਰਕ ਆ ਰਿਹਾ, ਆਰੀ ਵਰਕ ਦਾ ਕੰਮ ਹੈ, ਸਾਰਾ ਸਾਰਾ ਆਰੀ ਵਰਕ। ਬਿਊਟੀਫੁਲ ਬੁਟੀਕ ਸਟਾਈਲ ਦਾ ਸੋਲੋ ਆਰਟੀਕਲ ਆਏਗਾ, ਪ੍ਰਾਈਸ ਆਏਗਾ 3150 ਰੁਪਏ। ਇਸ ਦਾ ਪ੍ਰਾਈਸ ਰਹੇਗਾ 3150। ਆ ਚੈੱਕ ਕਰੋ ਦੁਪੱਟਾ, ਦੁਪੱਟਾ ਦਿਖਾ ਦੇ ਰੋਮੀ ਆਪਣਾ। ਬੰਟੀ, ਦੁਪੱਟਾ ਫੜ।
ਮੰਮੀ, ਦੁਪੱਟਾ ਦਿਖਾ ਦੇ। ਬੜੇ ਪਿਆਰੇ ਆਰਟੀਕਲ ਨੇ, ਪੰਜ ਛੇ ਡਿਜ਼ਾਈਨ ਸੁਪਰ ਡੂਪਰ ਹਿੱਟ ਨੇ, ਸੋਲੋ ਸੋਲੋ ਪੀਸ ਬਣ ਕੇ ਆਏ ਆ। ਸਭ ਦਾ ਪ੍ਰਾਈਸ ਮੈਂਸ਼ਨ ਹੈ, ਸੋ ਆਪਣਾ ਸਕਰੀਨਸ਼ਾਟ ਲੈ ਕੇ ਫਟਾਫਟ ਬਾਏ ਕਰ ਲਓ। ਔਰ ਜਾਰਜਟ ਦੇ ਵਿੱਚ ਇੱਕ ਆਰੀ ਵਰਕ ਪਲੱਸ ਸਾਰਾ ਹੈਂਡ ਵਰਕ ਕਰਿਆ ਹੋਇਆ, ਪਰਲ ਵਰਕ। ਦੋ ਦੋ ਪੀਸ ਆਏ, ਮਤਲਬ ਕਿ ਆਰਟੀਕਲ ਸੇਮ ਹੈ, ਦੋ ਕਲਰ ਦੇ ਵਿੱਚ ਬਣ ਕੇ ਆਇਆ ਔਰ ਦੋਨੋਂ ਸ਼ੇਡ ਡਿਫਰੈਂਟ ਆ। ਫੁੱਲ ਪਿਓਰ ਜਾਰਜਟ ਦਾ ਇਹ ਆਰਟੀਕਲ ਆ ਰਿਹਾ, ਪ੍ਰਾਈਸ ਆ ਰਿਹਾ 2950, 2950 ਰੁਪਏ। ਆਰਟੀਕਲ ਚੈੱਕ ਕਰੋ, ਸਮਰ ਸਪੈਸ਼ਲ ਆਰਟੀਕਲ ਆ ਰਿਹਾ ਜੀ। ਸਾਰਾ ਥ੍ਰੈਡ ਵਰਕ, ਆਰੀ ਵਰਕ ਦਾ ਕੰਮ ਹੈ, ਪਲੱਸ ਸਾਰਾ ਪਰਲ ਵਰਕ, ਹੈਂਡ ਵਰਕ ਦਾ ਕੰਮ ਹੈ। ਆ ਆ ਰਹੀ ਹੈ ਸਲੀਵਸ ਦੀ ਡਿਜ਼ਾਈਨਿੰਗ, ਫੁੱਲ ਪਿਓਰ ਜਾਰਜਟ ਫੈਬਰਿਕ ਆ ਰਿਹਾ ਔਰ ਨਾਲ ਪਿਓਰ ਮੋਡਾਲ ਦੀ ਬਾਟਮ, ਪਿਓਰ ਮੋਡਾਲ ਦੀ ਲਾਈਨਿੰਗ ਨਾਲ ਹੈ ਜੀ। ਲਾਈਨਿੰਗ ਦਾ ਸਟੱਫ ਤੁਹਾਨੂੰ ਨਾਲ ਮਿਲੇਗਾ ਔਰ ਚਿਨੂਨ ਦਾ ਦੁਪੱਟਾ ਆ ਰਿਹਾ, ਦੁਪੱਟੇ ਤੇ ਸਾਰਾ ਸਾਰਾ ਵਰਕ ਕਰਿਆ ਹੋਇਆ। ਚੈੱਕ ਕਰੋ ਕਿੰਨਾ ਪਿਆਰਾ ਆਰਟੀਕਲ ਹੈ ਔਰ ਦੋ ਸ਼ੇਡ ਮਿਲਣਗੇ। 2950 ਰੁਪਏ ਦਾ ਪ੍ਰਾਈਸ ਰਹੇਗਾ, 2950। Pure georgette, full pure georgette ਦਾ ਇਹ ਆਰਟੀਕਲ ਹੈ। ਸਮਰ ਸਪੈਸ਼ਲ ਫੈਬਰਿਕ ਹੈ, ਸਮਰ ਸਪੈਸ਼ਲ ਆਰਟੀਕਲ ਹੈ, ਬੜਾ ਪਿਆਰਾ ਆਰਟੀਕਲ ਹੈ। ਸਭ ਤੋਂ ਕੂਲ ਫੈਬਰਿਕ ਹੁੰਦਾ ਇਹ ਜਾਰਜਟ, pure ਜਾਰਜਟ। ਦੋ ਸ਼ੇਡ, ਦੋਨੋਂ ਸ਼ੇਡ ਪਿਆਰੇ, ਕੋਈ ਵੀ ਕਲਰ ਬਾਏ ਕਰ ਲਓ। 2950, 2950। ਔਰ ਵਿਸਕੋਸ ਔਰਗੈਂਜ਼ਾ ਦਾ ਇੱਕ ਥ੍ਰੈਡ ਵਰਕ ਦਾ ਮੈਂ ਆਰਟੀਕਲ ਲੈ ਕੇ ਆਇਆ, ਬੜਾ ਪਿਆਰਾ ਸਮਰ ਸਪੈਸ਼ਲ ਕਲਰ ਆ, ਸਮਰ ਸਪੈਸ਼ਲ ਆਰਟੀਕਲ ਆ। ਥੋੜਾ ਬੁਟੀਕ ਸਟਾਈਲ ਹੈ, ਪਾਰਟੀ ਫੰਕਸ਼ਨ ਤੇ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ। ਪ੍ਰਾਈਸ ਸਿਰਫ ਆ ਰਿਹਾ 3000 ਰੁਪਏ ਜੀ, 3000 ਰੁਪਏ ਪ੍ਰਾਈਸ ਰਹੇਗਾ। ਫਰੰਟ ਤੇ ਪ੍ਰੋਪਰ ਸਾਰਾ ਥ੍ਰੈਡ ਵਰਕ ਦਾ ਕੰਮ, ਸਾਰਾ ਬੀਡਸ ਵਰਕ ਦਾ ਕੰਮ ਆ ਰਿਹਾ। ਆ ਆ ਰਹੀ ਹੈ ਸਲੀਵਸ ਦੀ ਡਿਜ਼ਾਈਨਿੰਗ, ਆ ਆ ਰਿਹਾ ਇਸ ਦਾ ਬਾਟਮ ਦੇ ਡਿਜ਼ਾਈਨ, ਆ ਬਾਟਮ ਦੇ ਵਰਕ ਆ ਰਿਹਾ। ਬੜਾ ਪਿਆਰਾ ਆਰਟੀਕਲ ਹੈ, ਬੁਟੀਕ ਸਟਾਈਲ ਦਾ ਇਹ ਆਰਟੀਕਲ ਆ ਰਿਹਾ। ਆ ਆ ਰਿਹਾ ਬਾਟਮ ਦੇ ਵਰਕ। ਆ ਚੈੱਕ ਕਰੋ ਦੁਪੱਟਾ, ਆ ਆ ਰਿਹਾ ਦੁਪੱਟੇ ਤੇ ਵਰਕ। ਬੜਾ ਪਿਆਰਾ ਆਰਟੀਕਲ ਹੈ, ਬਿਊਟੀਫੁਲ designer ਸੂਟ ਹੈ। ਸ਼ੇਡ ਮਿਲਣਗੇ ਤੁਹਾਨੂੰ ਤਿੰਨ, ਇੱਕ ਆਊਗਾ ਨੀਚੇ ਜਿਹੜਾ ਮੈਂ ਸੀ ਗ੍ਰੀਨ ਜਿਹਾ ਸ਼ੇਡ ਓਪਨ ਕਰਿਆ, ਇੱਕ ਆਏਗਾ ਆਹ ਵਾਲਾ ਪਰਪਲ ਲਵੈਂਡਰ ਸ਼ੇਡ, ਬੜਾ ਪਿਆਰਾ ਕਲਰ ਹੈ, ਬਿਊਟੀਫੁਲ ਕਲਰ ਹੈ, ਅਲਟੀਮੇਟ ਸ਼ੇਡ ਹੈ। ਇੱਕ ਸ਼ੇਡ ਮਿਲੂਗਾ ਤੁਹਾਨੂੰ ਇਹਦੇ ਵਿੱਚ, ਮਤਲਬ ਕਿ ਪਿੰਕ ਪੀਚ ਜਿਹਾ ਕਲਰ, ਨਵਾਂ ਜਿਹਾ ਸ਼ੇਡ ਹੈ, ਕਲਰ ਬਹੁਤ ਸੋਹਣਾ ਹੈ। ਤਿੰਨ ਰੰਗ ਨੇ, ਤਿੰਨ ਰੰਗ ਸੋਹਣੇ ਨੇ। ਸਿੰਪਲ ਸੋਬਰ designer ਸੂਟ ਹੈ, ਜਿਹੜਾ ਮਰਜ਼ੀ ਵੇਅਰ ਕਰ ਸਕਦਾ, ਸਭ ਤੋਂ ਵੱਡੀ ਗੱਲ ਇਹ। ਆਹ ਚੈੱਕ ਕਰੋ, ਬਾਟਮ ਦੇ ਵੀ ਵਰਕ ਹੈ ਇਸ ਦੇ, ਬੜਾ ਪਿਆਰਾ ਆਰਟੀਕਲ ਹੈ। ਆਹ ਦੇਖੋ, ਆਹ ਬਾਟਮ ਤੇ ਵਰਕ ਆ ਰਿਹਾ, ਸਾਰਾ ਥ੍ਰੈਡ ਵਰਕ ਹੈ ਬਾਟਮ ਤੇ, ਬਿਊਟੀਫੁਲ ਆਰਟੀਕਲ। ਔਰ ਆਹ ਆ ਰਿਹਾ ਇਸ ਦਾ ਦੁਪੱਟਾ। ਕੋਈ ਵੀ ਕਲਰ ਤੁਹਾਨੂੰ ਚਾਹੀਦਾ, ਆਪਣਾ ਬਾਏ ਕਰ ਲਓ ਫਟਾਫਟ। 3000 ਰੁਪਏ ਇਸ ਦਾ ਪ੍ਰਾਈਸ ਰਹੇਗਾ। ਔਰ ਵਿਸਕੋਸ ਔਰਗੈਂਜ਼ਾ ਦੇ ਦੋ ਆਰਟੀਕਲ ਲੈ ਕੇ ਆਇਆ, ਦੋ ਦੋ ਰੰਗ ਨੇ, ਦੋ ਡਿਜ਼ਾਈਨ ਨੇ, ਇੱਕ ਆਰੀ ਵਰਕ ਵਾਲਾ, ਇੱਕ ਪੈਚ ਵਰਕ ਵਾਲਾ, ਔਰ ਦੋਨੋਂ ਡਿਜ਼ਾਈਨ ਲਾਜਵਾਬ ਨੇ। ਬਿਲਕੁਲ ਬੈਸਟ ਪ੍ਰਾਈਸ ਤੇ ਤੁਹਾਨੂੰ ਮਿਲਣੇ ਆ। ਲਾਜਵਾਬ ਆਰਟੀਕਲ, ਬੁਟੀਕ ਸਟਾਈਲ ਦਾ ਇਹ ਆਰਟੀਕਲ ਆ ਰਿਹਾ। ਪਹਿਲਾ ਆਰਟੀਕਲ ਚੈੱਕ ਕਰੋ, ਵਾਈਨ ਕਲਰ ਦਾ ਜਿਹੜਾ ਮੈਂ ਓਪਨ ਕਰਨ ਲੱਗਿਆ, ਬੜਾ ਪਿਆਰਾ ਆਰਟੀਕਲ ਹੈ। ਆਹ ਚੈੱਕ ਕਰੋ, ਨੈਕ ਤੇ ਸਾਰਾ ਥ੍ਰੈਡ ਵਰਕ ਆ ਰਿਹਾ, ਬਿਊਟੀਫੁਲ ਆਰਟੀਕਲ ਹੈ। ਦੋ ਸ਼ੇਡ ਇਹਦੇ ਚ ਮਿਲਣਗੇ ਤੁਹਾਨੂੰ। ਆਹ ਚੈੱਕ ਕਰੋ, ਘੇਰੇ ਤੇ ਸਾਰਾ ਪੈਚ ਵਰਕ ਆ ਰਿਹਾ, ਅਲਟੀਮੇਟ ਆਰਟੀਕਲ ਹੈ। ਜਿਹੜਾ ਬਾਟਮ ਦਾ ਸਟੱਫ ਹੈ, ਉਹ ਹੈਗਾ ਪਿਓਰ ਮੋਡਾਲ, ਪਿਓਰ ਓਰੀਜਨਲ ਟੈਬੀ ਮਸਲੀਨ ਦੀ ਬਾਟਮ ਆ ਰਹੀ ਹੈ ਤੇ ਲਾਈਨਿੰਗ ਦਾ ਸਟੱਫ ਤੁਹਾਨੂੰ ਨਾਲ ਮਿਲਣਾ ਹੈ। 5 ਮੀਟਰ ਫੈਬਰਿਕ ਹੈ। ਆਹ ਆ ਰਿਹਾ ਡਿਜ਼ਾਈਨਰ ਹੀ ਦੁਪੱਟਾ, ਬੜਾ ਪਿਆਰਾ ਆਰਟੀਕਲ ਹੈ। ਜਿਹੜਾ ਪ੍ਰਾਈਸ ਰਹੇਗਾ 3100 ਰੁਪਏ ਇਸ ਦਾ ਪ੍ਰਾਈਸ ਰਹੇਗਾ। ਇਸ ਦੇ ਵਿੱਚ ਦੋ ਸ਼ੇਡ ਮਿਲਣਗੇ, ਇੱਕ ਆਊਗਾ ਸਕਾਈ ਬਲੂ, ਇੱਕ ਆ ਰਿਹਾ ਸਕਾਈ ਬਲੂ ਕਲਰ। ਆ ਵੀ ਕਲਰ ਬੜਾ ਪਿਆਰਾ, ਲਾਜਵਾਬ ਸ਼ੇਡ ਹੈ, ਬੜਾ ਪਿਆਰਾ ਸ਼ੇਡ ਹੈ। ਇੱਕ ਆ ਰਿਹਾ ਸਕਾਈ ਬਲੂ ਕਲਰ, ਦੋ ਸ਼ੇਡ ਇਸ ਦੇ ਵਿੱਚ ਆ ਗਏ। ਇੱਕ ਡਿਜ਼ਾਈਨ ਆ ਵਾਲਾ, ਇਹ ਆਰੀ ਵਰਕ ਦਾ ਡਿਜ਼ਾਈਨ ਹੈ, ਇਹ ਆਰੀ ਵਰਕ ਦਾ ਡਿਜ਼ਾਈਨ ਆਊਗਾ। ਆ ਚੈੱਕ ਕਰੋ, ਘੇਰੇ ਤੇ ਸਾਰਾ ਆਰੀ ਵਰਕ ਆ ਰਿਹਾ, ਲੈਂਥ ਜਿੰਨੀ ਮਰਜ਼ੀ ਕਰ ਲਓ, ਸਾਰਾ ਕਸ਼ਮੀਰੀ ਕੰਮ ਹੈ ਇਹ। ਆ ਚੈੱਕ ਕਰੋ, ਆ ਆ ਰਿਹਾ ਸਲੀਵਸ ਤੇ ਡਿਜ਼ਾਈਨ, ਲਾਈਨਿੰਗ ਦਾ ਸਟੱਫ ਨਾਲ ਮਿਲਣਾ, ਪਿਓਰ ਮੋਡਾਲ ਦੀ ਲਾਈਨਿੰਗ, ਪਿਓਰ ਮੋਡਾਲ ਦੀ ਬਾਟਮ। ਆ ਚੈੱਕ ਕਰੋ ਇਸ ਦਾ ਦੁਪੱਟਾ, ਦੁਪੱਟੇ ਤੇ ਬੂਟੀ ਵਰਕ ਆ ਰਿਹਾ, ਫੋਰ ਸਾਈਡ ਸਕੈਲਪਿੰਗ ਹੈ। ਔਰ ਇਹਦੇ ਦੋ ਸ਼ੇਡ ਮਿਲਣਗੇ, ਇੱਕ ਵਾਈਨ ਕਲਰ ਆ ਗਿਆ, ਇੱਕ ਬਲੈਕ ਆ ਗਿਆ। ਕੋਈ ਵੀ ਬਾਏ ਕਰ ਲਓ, ਸੇਮ ਪ੍ਰਾਈਸ ਹੈ, 3100 ਰੁਪਏ ਪ੍ਰਾਈਸ ਰਹੇਗਾ। ਸੋ ਕੋਈ ਵੀ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਫਟਾਫਟ ਕਰ ਲਓ। ਬੜੇ ਪਿਆਰੇ ਆਰਟੀਕਲ ਨੇ, ਥੋੜੇ ਪਾਰਟੀ ਵੇਅਰ ਵੀ ਨੇ, ਆਮ ਕੈਜੂਅਲ ਜਿਵੇਂ ਮਰਜ਼ੀ ਪਾਓ, ਦੋਨੋਂ ਮੌਸਮ ਵੇਅਰ ਹੋਣਗੇ। Thank you. Design check ਕਰੋ, pure organza ਦਾ ਵਾਲਾ, ਸਭ ਦੇ ਪ੍ਰਾਈਸ ਤੁਹਾਨੂੰ ਮੈਂਸ਼ਨ ਹੋ ਜਾਣਗੇ। ਆ ਚੈੱਕ ਕਰੋ, ਇੱਕ ਆ ਰਿਹਾ ਆਹ ਵਾਲਾ ਡਿਜ਼ਾਈਨ, ਵੀ ਸ਼ੇਪ ਨੈਕ ਆ ਰਿਹਾ, ਸਾਰਾ ਹੈਂਡ ਵਰਕ ਕਰਿਆ ਹੋਇਆ, ਪਰਲ ਵਰਕ ਦਾ ਕੰਮ ਹੈ। ਆ ਚੈੱਕ ਕਰੋ, ਇਸ ਦਾ ਸਲੀਵਸ ਵਰਕ ਆ ਰਿਹਾ, ਮੈਚਿੰਗ ਬਾਟਮ ਆ ਰਹੀ ਹੈ। ਔਰ ਆ ਆ ਰਿਹਾ ਪਿਓਰ ਵਿਸਕੋਸ ਔਰਗੈਂਜ਼ਾ ਦੁਪੱਟਾ, ਦੁਪੱਟੇ ਤੇ ਸਾਰਾ ਲੈਸ ਵਰਕ। ਸੈਕਿੰਡ ਡਿਜ਼ਾਈਨ ਆ ਗਿਆ ਜੀ। ਥਰਡ ਡਿਜ਼ਾਈਨ ਆਏਗਾ ਬਲੈਕ ਕਲਰ ਦਾ, ਸਾਰਾ V shape neck, totally hand work ਔਰ ਬੁਟੀਕ ਸਟਾਈਲ ਦਾ ਇਹ ਆਰਟੀਕਲ ਬਣਿਆ ਹੋਇਆ, ਬੜਾ ਪਿਆਰਾ। ਡਿਜੀਟਲ ਪ੍ਰਿੰਟਿੰਗ ਦੇ ਉੱਤੇ ਸਾਰਾ ਹੈਂਡ ਵਰਕ ਆ ਰਿਹਾ। ਤੁਹਾਨੂੰ ਮੈਂ ਪੀਸ ਦਿਖਾਣਾ, ਆ ਚੈੱਕ ਕਰੋ, ਇਸ ਦਾ ਨੈਕ ਬਹੁਤ ਸੋਹਣਾ ਬਣਿਆ ਹੋਇਆ, ਨੈਕ ਤੇ ਪ੍ਰੋਪਰ ਹੈਂਡ ਵਰਕ ਆ ਰਿਹਾ, ਸਾਰਾ ਪਰਲ ਵਰਕ ਪਲੱਸ ਸਾਰਾ ਮਿਰਰ ਵਰਕ। ਆ ਚੈੱਕ ਕਰੋ ਸਲੀਵਸ ਤੇ work, solo jet black colour ਦਾ ਇਹ ਆਰਟੀਕਲ ਆਏਗਾ ਔਰ ਦੁਪੱਟੇ ਤੇ ਆ ਰਹੀ ਹੈ ਜੀ ਲੈਸ। ਆ ਚੈੱਕ ਕਰੋ, ਆ ਦੁਪੱਟਾ ਆ ਰਿਹਾ। ਇੱਕ ਆਰਟੀਕਲ ਆਏਗਾ ਜੀ ਪਿਓਰ ਮੋਡਾਲ ਦਾ ਆ ਵਾਲਾ, ਪਿਓਰ ਮਸਲੀਨ ਦਾ ਆਰਟੀਕਲ ਆਏਗਾ ਆ ਵਾਲਾ। ਨੈਕ ਬਹੁਤ ਸੋਹਣਾ ਬਣਿਆ, ਸਾਰਾ ਹੈਂਡ ਵਰਕ ਹੈ। ਆ ਚੈੱਕ ਕਰੋ, ਡਿਜੀਟਲ ਪ੍ਰਿੰਟਿੰਗ ਆ ਰਹੀ ਆ, ਆ ਨੈਕ ਆ ਰਿਹਾ ਸਾਰਾ ਹੈਂਡ ਵਰਕ ਦੇ ਨਾਲ, ਆ ਆ ਰਿਹਾ ਸਲੀਵਸ ਤੇ ਵਰਕ। ਆ ਚੈੱਕ ਕਰੋ ਇਸ ਦੀ ਬਾਟਮ, ਆ ਆ ਰਹੀ ਹੈ ਬਾਟਮ ਔਰ ਆ ਆ ਰਿਹਾ ਇਸ ਦਾ ਦੁਪੱਟਾ। ਦੁਪੱਟੇ ਤੇ ਆ ਰਿਹਾ ਜਿਹੜੀ ਮਤਲਬ ਕਿ ਪ੍ਰਿੰਟ ਪੱਟੀ ਲੱਗੀ ਹੋਈ ਹੈ ਫੋਰ ਸਾਈਡ ਸ਼ਰਟ ਨਾਲ ਦੀ। ਆ ਚੈੱਕ ਕਰੋ, ਇੱਕ ਡਿਜ਼ਾਈਨ ਆਊਗਾ ਜੀ ਆਹ ਵਾਲਾ, ਇਹ ਵਿਸਕੋਸ ਲਾਈਨ ਫੈਬਰਿਕ ਹੈ, ਵਿਸਕੋਸ ਔਰਗੈਂਜ਼ਾ ਲਾਈਨ ਫੈਬਰਿਕ ਹੈ ਇਹ, ਬੜਾ ਪਿਆਰਾ, ਸਾਰਾ ਲੈਸ ਵਰਕ ਹੈ। ਮਹਿੰਦੀ ਕਲਰ ਦਾ ਇਹ ਆਰਟੀਕਲ ਹੈ, ਮਤਲਬ ਕਿ ਆ ਆਏਗਾ ਇਸ ਦਾ ਘੇਰੇ ਤੇ ਲੈਸ ਵਰਕ, ਆ ਬਾਜੂ ਦੀ ਡਿਜ਼ਾਈਨਿੰਗ ਹੈ, ਇਹ ਸਲੀਵਸ ਤੇ ਡਿਜ਼ਾਈਨਿੰਗ ਆਊਗੀ। ਬੜਾ ਪਿਆਰਾ ਆਰਟੀਕਲ ਹੈ। ਆ ਆ ਰਿਹਾ ਨੈਕ ਤੇ ਡਿਜ਼ਾਈਨ, ਦਿਖਾ ਦੇ ਰੋਮੀ ਇੱਕ ਵਾਰੀ ਪ੍ਰੋਪਰ। ਆ ਆ ਰਹੀ ਹੈ ਨੈਕ ਦੀ ਡਿਜ਼ਾਈਨਿੰਗ, ਬਾਟਮ ਤੇ ਆ ਰਿਹਾ ਇਸ ਤਰ੍ਹਾਂ ਡਿਜ਼ਾਈਨ ਜਿੱਦਾਂ ਬਾਜੂ ਤੇ ਆ ਰਿਹਾ, ਸਾਰਾ ਪੈਚ ਵਰਕ ਹੈ। ਆ ਬਾਟਮ ਆ ਗਈ, ਆ ਦੁਪੱਟਾ ਆ ਗਿਆ। ਬਿਊਟੀਫੁਲ ਆਰਟੀਕਲ ਹੈ। ਇੱਕ ਆਰਟੀਕਲ ਆਏਗਾ ਜੀ ਸਾਡੇ ਸਟੋਰ ਦਾ ਸੁਪਰ ਹਿੱਟ ਡਿਜ਼ਾਈਨ ਆ ਵਾਲਾ, ਸਕਾਈ ਬਲੂ ਕਲਰ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਵੀ ਸ਼ੇਪ ਨੈਕ ਆ ਰਿਹਾ, ਲੈਸ ਵਰਕ ਦਾ ਕੰਮ ਹੈ ਸਾਰਾ, ਮੈਚਿੰਗ ਬਾਟਮ ਹੈ। ਇਹ ਜਿਹੜੇ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਆ, ਸੋਲੋ ਸੋਲੋ ਬੁਟੀਕ ਸਟਾਈਲ ਦੇ ਸਿੰਗਲ ਸਿੰਗਲ ਆਰਟੀਕਲ ਬਣਦੇ ਆ, ਡਿਜ਼ਾਈਨਰ ਸੂਟ ਆ ਸਾਰੇ ਸਾਰੇ। ਆ ਚੈੱਕ ਕਰੋ ਇਸ ਦੀ ਬਾਟਮ, ਬਾਟਮ ਤੇ ਸਾਰਾ ਥ੍ਰੈਡ ਵਰਕ ਆ ਰਿਹਾ, ਬੜਾ ਪਿਆਰਾ ਆਰਟੀਕਲ ਹੈ। ਇਹ ਆਈਟਮ ਇਹੋ ਜਿਹੀਆਂ ਨੇ, ਤੁਸੀਂ ਡੇਲੀ ਕੈਜੂਅਲ ਜਿਵੇਂ ਮਰਜ਼ੀ ਬਾਹਰ ਦੋਨੋਂ ਮੌਸਮ ਵੇਅਰ ਕਰ ਸਕਦੇ ਹੋ। ਸਭ ਤੋਂ ਸੋਹਣੀ ਆਈਟਮਾਂ ਨੇ। ਆ ਚੈੱਕ ਕਰੋ ਦੁਪੱਟਾ, ਦੁਪੱਟੇ ਤੇ ਸਾਰਾ ਵਰਕ, ਫੋਰ ਸਾਈਡ ਵਰਕ ਆ ਰਿਹਾ ਜੀ, ਬੜਾ ਪਿਆਰਾ ਕੰਮ ਕਰਾਇਆ। ਦੁਪੱਟੇ ਤੇ ਸਾਰਾ ਵਰਕ ਆ ਰਿਹਾ, ਜਿੱਦਾਂ ਬਾਟਮ ਤੇ ਵਰਕ ਆ ਉਦਾਂ ਹੀ ਦੁਪੱਟੇ ਤੇ ਵਰਕ ਆ ਰਿਹਾ। ਸੁਪਰ ਸੇਲਿੰਗ ਤਿੰਨ ਚਾਰ ਡਿਜ਼ਾਈਨ ਆ ਵਾਲੇ ਇਸ ਟਾਈਮ ਦੇ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ, ਇਹ ਸਭ ਤੋਂ ਜ਼ਿਆਦਾ ਵਾਇਰਲ ਆ। ਆ ਚੈੱਕ ਕਰੋ ਪਹਿਲਾ ਆਰਟੀਕਲ, ਮੈਂ ਚਾਰੇ ਓਪਨ ਕਰਕੇ ਦਿਖਾਊਂਗਾ, ਵੀਡੀਓ ਲਾਸਟ ਤੱਕ ਦੇਖਿਓ।
ਸਪੈਸ਼ਲ ਸੋਲੋ ਆਰਟੀਕਲ ਹੈ ਇਹ, ਵਾਈਟ ਕਲਰ ਦਾ, ਸਾਰਾ ਨੈਕ ਤੇ ਹੈਂਡ ਵਰਕ। ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਜਿਹੜਾ ਇਹਦਾ ਪ੍ਰਾਈਸ ਹੈ, ਇਹਦਾ ਪ੍ਰਾਈਸ ਤੁਹਾਨੂੰ, ਨੈਕ ਤੇ ਸਾਰਾ ਹੈਂਡ ਵਰਕ ਹੈ। ਰੋਮੀ, ਇੱਕ ਵਾਰੀ ਫੇਰ ਨਿਗਾਹ ਕਰਾ ਦੇ। ਆ ਆ ਰਹੀ ਹੈ ਪ੍ਰਿੰਟਿੰਗ, ਪ੍ਰਿੰਟਿੰਗ ਦੇ ਉੱਤੇ ਸਾਰਾ ਹੈਂਡ ਵਰਕ ਪਲੱਸ ਬੈਕ ਤੇ ਪ੍ਰਿੰਟਿੰਗ ਆ ਰਹੀ ਹੈ। ਅਲਟੀਮੇਟ ਆਰਟੀਕਲ ਹੈ। ਸੋਲੋ ਵਾਈਟ ਤੇ ਬਲੈਕ ਦਾ ਕੰਬੀਨੇਸ਼ਨ ਵਾਕਈ ਬੜਾ ਲਾਜਵਾਬ ਹੈ। ਆ ਚੈੱਕ ਕਰੋ ਇਸ ਦਾ ਦੁਪੱਟਾ, ਬਲੈਕ ਦੁਪੱਟਾ ਆ ਰਿਹਾ, ਪਿਓਰ ਵਿਸਕੋਸ ਔਰਗੈਂਜ਼ਾ ਦਾ, ਸੌਫਟ ਕੁਆਲਿਟੀ ਦਾ। ਔਰ ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਆ ਆ ਰਹੀ ਹੈ ਦੁਪੱਟੇ ਦੀ ਪ੍ਰਿੰਟਿੰਗ। ਇੱਕ ਡਿਜ਼ਾਈਨ ਆ ਵਾਲਾ, ਇੱਕ ਡਿਜ਼ਾਈਨ ਆ ਵਾਲਾ, ਸੁਪਰ ਡੂਪਰ ਡਿਜ਼ਾਈਨ ਹੈ ਜੀ ਇਹ ਵਾਲਾ। ਆ ਚੈੱਕ ਕਰੋ, ਲਾਜਵਾਬ ਆਰਟੀਕਲ ਹੈ। ਸਪੈਸ਼ਲ ਕਰੀਮ ਕਲਰ ਦਾ ਇਹ ਆਰਟੀਕਲ ਆ ਰਿਹਾ। ਆ ਦੇਖੋ, ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਚੋਰਸ ਘੇਰਾ ਬਣਿਆ ਹੋਇਆ, ਸਾਰਾ ਪੈਚ ਵਰਕ ਆ ਰਿਹਾ। ਆ ਚੈੱਕ ਕਰੋ, ਸਲੀਵ ਤੇ ਡਿਜ਼ਾਈਨਿੰਗ ਆ ਰਹੀ ਹੈ, ਸਾਰਾ ਹੈਂਡ ਵਰਕ ਹੈ। ਪਿਓਰ ਸਿਲਕ ਦੀ ਬਾਟਮ ਆ ਰਹੀ ਹੈ ਔਰ ਆ ਆ ਰਿਹਾ ਦੁਪੱਟਾ। ਆ ਚੈੱਕ ਕਰੋ ਦੁਪੱਟਾ ਇਸ ਦਾ। ਇਸ ਦੇ ਵਿੱਚ ਇੱਕ ਸ਼ੇਡ ਤੁਹਾਨੂੰ ਮਿਲੂਗਾ, ਬੜਾ ਪਿਆਰਾ ਸ਼ੇਡ। ਇਹ ਕਰੀਮ ਆ ਗਿਆ, ਇਹ ਥੋੜਾ ਜਿਹਾ ਸਕਿਨ ਸ਼ੇਡ ਆ ਗਿਆ, ਥੋੜਾ ਜਿਹਾ ਫਾਰਮ ਸ਼ੇਡ ਆ ਗਿਆ, ਸਕਿਨ ਕਲਰ ਕਹਿ ਸਕਦੇ ਆਪਾਂ ਇਹਨੂੰ, ਮਿਲਕੀ ਸਕਿਨ ਜਿਹਾ ਸ਼ੇਡ ਆ ਗਿਆ। ਨੀਚੇ ਵਾਲਾ ਆਫ ਵਾਈਟ ਆ ਗਿਆ, ਇਹ ਸਕਿਨ ਕਲਰ ਆ ਗਿਆ। ਆ ਦੇਖੋ, ਬੜਾ ਪਿਆਰਾ ਕਲਰ ਹੈ। ਆ ਆ ਗਿਆ, ਦੋ ਸ਼ੇਡ ਆਣਗੇ ਜੀ ਇਹਦੇ ਵਿੱਚ, ਦੋਨੋਂ ਸ਼ੇਡ ਪਿਆਰੇ ਆ। ਇੱਕ ਥੋੜਾ ਬਹੁਤਾ ਹੀ ਫਰਕ ਹੈ, ਇੱਕ ਕਰੀਮ ਹੈ, ਇਹਦੇ ਨਾਲ ਡਬਲ ਸ਼ੇਡ ਦਾ ਦੁਪੱਟਾ ਹੈ। ਨੀਚੇ ਵਾਲਾ ਦਾ ਸਿੰਗਲ ਸ਼ੇਡ ਦਾ ਦੁਪੱਟਾ ਹੈ, ਇਹਦੇ ਨਾਲ ਡਬਲ ਸ਼ੇਡ ਦਾ ਦੁਪੱਟਾ ਹੈ। ਆ ਦੇਖੋ, ਇੱਕ ਆਰਟੀਕਲ ਆਏਗਾ ਟੈਬੀ ਲਾਈਨ ਦਾ ਆਹ ਵਾਲਾ। ਇਹ ਹੈਂਡ ਵਰਕ ਦੇ ਪੀਸ ਆ ਸਾਰੇ। ਆ ਦੇਖੋ, ਇਹ ਟੈਬੀ ਲਾਈਨ ਦਾ ਆਰਟੀਕਲ ਹੈ, ਨੈਕ ਤੇ ਸਾਰਾ ਹੈਂਡ ਵਰਕ ਹੈ। ਬੜਾ ਪਿਆਰਾ ਕਲਰ ਹੈ, ਸਕਿਨ ਕਰੀਮ ਜਿਹਾ ਸ਼ੇਡ ਹੈ। ਨੈਕ ਤੇ ਟੋਟਲੀ ਹੈਂਡ ਵਰਕ ਆ ਰਿਹਾ, ਫਲਾਵਰ ਤੇ ਸਾਰਾ ਹੈਂਡ ਵਰਕ ਦਿੱਤਾ ਹੋਇਆ, ਪ੍ਰਿੰਟ ਫਲਾਵਰ ਦੇ ਉੱਤੇ ਸਾਰਾ ਹੈਂਡ ਵਰਕ ਹੈ। ਅਲਟੀਮੇਟ ਆਰਟੀਕਲ ਹੈ। ਸਲੀਵਸ ਦੀ ਡਿਜ਼ਾਈਨਿੰਗ ਹੈ, ਸਲੀਵਸ ਤੇ ਸਾਰਾ ਹੈਂਡ ਵਰਕ ਆ ਰਿਹਾ। ਮੈਚਿੰਗ ਬਾਟਮ ਆ ਰਹੀ ਹੈ ਪਿਓਰ ਮੋਡਾਲ ਦੀ ਕੰਬੀਨੇਸ਼ਨ ਦੇ ਵਿੱਚ। ਔਰ ਦੁਪੱਟੇ ਦੇ, ਸੌਰੀ, ਬਾਟਮ ਤੇ ਵੀ ਥੋੜਾ ਲੈਸ ਵਰਕ ਹੋਇਆ, ਦੁਪੱਟੇ ਤੇ ਸਾਰਾ ਲੈਸ ਵਰਕ ਆ ਰਿਹਾ। ਦੁਪੱਟੇ ਦੀ ਪ੍ਰਿੰਟਿੰਗ ਬੜੀ ਪਿਆਰੀ ਹੈ। ਟੈਬੀ ਲਾਈਨ ਦਾ ਦੁਪੱਟਾ ਆ ਰਿਹਾ, ਕੰਬੀਨੇਸ਼ਨ ਦੇ ਵਿੱਚ ਦੁਪੱਟਾ ਆ ਰਿਹਾ। ਕਲਰ ਕੰਬੀਨੇਸ਼ਨ ਕੁਝ ਹਟ ਕੇ ਹੈ। ਸੋ ਕੋਈ ਵੀ ਆਰਟੀਕਲ ਤੁਹਾਨੂੰ ਚਾਹੀਦਾ, ਕਿਸੇ ਦੀ ਇਨਕੁਆਇਰੀ ਲੈਣੀ ਹੈ ਤੁਸੀਂ, ਤਾਂ ਤੁਸੀਂ WhatsApp DM ਕਰ ਦਿਓ। ਇੱਕ ਸੋਲੋ ਕਰੀਮ ਕਲਰ ਦਾ ਮੈਂ ਬੁਟੀਕ ਸਟਾਈਲ ਦਾ ਆਰਟੀਕਲ ਰੈਡੀ ਕਰਵਾਇਆ ਤੁਹਾਡੇ ਲਈ ਸਪੈਸ਼ਲ। ਬੜਾ ਪਿਆਰਾ ਆਰਟੀਕਲ ਹੈ, ਇਹਦਾ ਕੰਮ ਬਹੁਤ ਸੋਹਣਾ ਹੈ। ਓਏ ਹੋਏ ਹੋਏ, ਡਿਜ਼ਾਈਨਿੰਗ ਲਾਜਵਾਬ ਹੈ। ਤੁਸੀਂ ਪੀਸ ਚੈੱਕ ਕਰੋ। ਸਭ ਤੋਂ ਵੱਡੀ ਗੱਲ, ਇਹ ਕਲਰ ਕੰਬੀਨੇਸ਼ਨ ਐਸਾ ਹੈ ਕਿ ਹਰ ਕਿਸੇ ਦਾ ਫੇਵਰਟ ਹੈ ਇਹ। ਆਹ ਚੈੱਕ ਕਰੋ, ਬਲੈਕ ਤੇ ਵਾਈਟ ਦਾ ਜਿਹੜਾ ਕੰਬੀਨੇਸ਼ਨ ਹੈ, ਇਸ ਟਾਈਮ ਦਾ ਜਿਹੜਾ ਟੌਪ ਟ੍ਰੈਂਡਿੰਗ ਚੱਲ ਰਿਹਾ ਨਾ। ਆਹ ਚੈੱਕ ਕਰੋ ਇਹਦੀ ਡਿਜ਼ਾਈਨਿੰਗ। ਆ ਪਹਿਲਾਂ ਤਾਂ ਨੈਕ ਦਿਖਾ ਦੇ ਰੋਮੀ। ਨੈਕ ਬੜਾ ਸ਼ਾਨਦਾਰ ਕੰਮ ਕਰਿਆ ਹੋਇਆ, ਨੈਕ ਤੇ ਕੰਮ ਚੈੱਕ ਕਰੋ। ਦਬਕਾ ਵਰਕ ਆ ਰਿਹਾ ਹੈ, ਨੋਟਸ ਵਰਕ ਆ ਰਿਹਾ ਹੈ, ਕੱਟ ਦਾਣਾ, ਹਰ ਤਰ੍ਹਾਂ ਦਾ ਮਟੀਰੀਅਲ ਹੈ ਔਰ ਲਾਜਵਾਬ ਆਰਟੀਕਲ ਆ। ਆ ਰਿਹਾ ਇਸ ਦਾ ਮਤਲਬ ਕਿ ਮਿਡਲ ਦਾ ਡਿਜ਼ਾਈਨ, ਜਿਹੜਾ ਘੇਰੇ ਦਾ ਡਿਜ਼ਾਈਨ ਬਣਨਾ ਹੈ। ਫਲਾਵਰ ਪ੍ਰਿੰਟਿੰਗ ਦੇ ਉੱਪਰ ਸਾਰਾ ਹੈਂਡ ਵਰਕ ਆ ਰਹੀ ਹੈ। ਬੈਕ ਤੇ ਪ੍ਰਿੰਟਿੰਗ, ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੈ, ਪਾਰਟੀ ਵੇਅਰ ਵੀ ਹੈ, ਡਿਜ਼ਾਈਨਰ ਵੀ ਹੈ, ਬੁਟੀਕ ਸਟਾਈਲ ਦਾ ਆਰਟੀਕਲ ਹੈ। ਔਰ ਆ ਆ ਰਹੀ ਹੈ ਇਸ ਦੀ ਬਾਟਮ, ਪਿਓਰ ਮੋਡਾਲ ਦੀ ਬਾਟਮ ਰਹਿਣੀ ਹੈ ਬਲੈਕ ਕਲਰ ਦੀ। ਔਰ ਆ ਆ ਰਿਹਾ ਇਸ ਦਾ ਦੁਪੱਟਾ, ਸਪੈਸ਼ਲ ਵਾਈਟ ਕਲਰ ਦਾ ਹੀ ਦੁਪੱਟਾ ਆ ਰਿਹਾ। ਔਰ ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਿਊਟੀਫੁਲ ਪ੍ਰਿੰਟਿੰਗ। ਸੋਲੋ ਆਰਟੀਕਲ ਆਏਗਾ, ਪੀਸ ਆਏਗਾ ਤਿੰਨ। ਫਟਾਫਟ ਆਪਦੀ ਬੁਕਿੰਗ ਕਰਾ ਲਓ ਇਹ ਆਰਟੀਕਲ ਦੀ। ਸਪੈਸ਼ਲ ਸੋਲੋ ਵਾਈਟ ਕਲਰ ਦਾ ਇਹ ਆਰਟੀਕਲ ਹੈ।
ਸਾਡੇ ਸਟੋਰ ਦਾ ਮੋਸਟ ਵਾਇਰਲ ਡਿਜ਼ਾਈਨ ਹੈ ਜੀ ਇਹ। ਰੀਸਟਾਕ ਕਰਿਆ, ਸਭ ਤੋਂ ਜ਼ਿਆਦਾ ਹੈਵੀ ਡਿਮਾਂਡ ਤੇ ਰੀਸਟਾਕ ਹੋਇਆ ਔਰ ਸਾਰੇ ਸਾਰੇ ਰੰਗ ਰੈਡੀ ਕਰਵਾਤੇ ਦੁਬਾਰਾ। ਸੋ ਇਸ ਟਾਈਮ ਦਾ ਸੁਪਰ ਡੁਪਰ ਹਿੱਟ ਆਰਟੀਕਲ ਹੈ ਔਰ ਡੇਲੀ ਐਂ ਲਾ ਲਓ ਕਿ 100 ਸੂਟ ਦੀ ਰਿਕੁਆਇਰਮੈਂਟ ਰਹਿੰਦੀ ਹੈ। ਇਸ ਟਾਈਮ ਦਾ ਸੁਪਰ ਸੇਲਿੰਗ ਦੇ ਡਿਜ਼ਾਈਨ ਚੱਲ ਰਿਹਾ ਜੀ ਸਾਡੇ ਸਟੋਰ ਦਾ ਇਹ ਵਾਲਾ। ਲਾਜਵਾਬ ਆਰਟੀਕਲ ਹੈ, ਫਰੰਟ ਔਰ ਬੈਕ ਦੀ ਡਿਜ਼ਾਈਨਿੰਗ ਹੈ ਜੀ। ਲਾਸਟ ਈਅਰ ਦਾ ਡਿਜ਼ਾਈਨ ਮਤਲਬ ਕਿ ਅਸੀਂ ਹੁਣ ਤੱਕ ਵੀ ਸੇਲ ਕਰ ਰਹੇ ਹਾਂ ਇਹ ਔਰ ਇੰਨਾ ਤੁਹਾਡਾ ਪਿਆਰ ਮਿਲ ਰਿਹਾ। ਸੋ ਵੀ ਸ਼ੇਪ ਨੈਕ, ਸਭ ਤੋਂ ਵਧੀਆ ਇਹਦੇ ਸ਼ੇਡ, ਇਹਦੀ ਡਿਜ਼ਾਈਨਿੰਗ ਲਾਜਵਾਬ ਹੈ, ਕਿਉਂਕਿ ਸਿੱਪੀ ਸਟਾਈਲ ਨਾਲ ਹਟ ਕੇ ਹੈ, ਜੈਨੂਇਨ ਜਿਹਾ ਆਰਟੀਕਲ ਹੈ। ਬਾਹਰ ਅੰਦਰ ਪਾਰਟੀ ਫੰਕਸ਼ਨ ਜਿਵੇਂ ਮਰਜ਼ੀ ਪਾਓ। ਉਹ ਸ਼ੇਡ ਸਾਰੇ ਨਵੇਂ ਆ, ਫਰੰਟ ਬੈਕ ਦਾ ਡਿਜ਼ਾਈਨ ਆ ਰਿਹਾ, ਪਿਓਰ ਮੋਡਾਲ ਦੀ ਬਾਟਮ ਆ ਰਹੀ ਹੈ, ਲਾਈਨਿੰਗ ਦਾ ਸਟੱਫ ਨਾਲ ਹੈ ਔਰ ਰੰਗ ਸਾਰੇ ਨਵੇਂ ਰੈਡੀ ਕਰਵਾਏ ਹੋ। ਪੂਰੀ ਵੀਡੀਓ ਪੂਰੀ ਐਂਡ ਤੱਕ ਦੇਖਿਓ। ਆ ਚੈੱਕ ਕਰੋ, ਆ ਆ ਰਿਹਾ ਇਸ ਦਾ ਦੁਪੱਟਾ। ਓਏ ਹੋਏ ਹੋਏ, ਅਲਟੀਮੇਟ ਸੂਟ ਆ ਜੀ, ਅਲਟੀਮੇਟ। ਹੁਣ ਸ਼ੇਡ ਚੈੱਕ ਕਰੋ, ਇਸ ਦਾ ਆਪੋਜ਼ਿਟ ਆਏਗਾ ਆ ਵਾਲਾ। ਜਿਵੇਂ ਇਸ ਦਾ ਬੇਸ ਕਲਰ ਗ੍ਰੀਨ ਆ ਗਿਆ, ਇਸ ਦਾ ਬੇਸ ਕਲਰ ਆਏਗਾ ਮੋਰਪੰਖੀ ਬਲੂ ਕਲਰ ਔਰ ਬਾਰਡਰ ਆਏਗਾ ਗ੍ਰੀਨ ਦਾ। ਆ ਦੇਖੋ, ਗਾਜਰੀ ਸ਼ੇਡ ਆ ਗਿਆ, ਇਸ ਦਾ ਆਪੋਜ਼ਿਟ ਕਰੀਮ ਆ ਗਿਆ, ਇੱਕ ਆਏਗਾ ਸਕਾਈ, ਇਹਦਾ ਸਕਾਈ ਗ੍ਰੇ, ਇੱਕ ਆਏਗਾ ਇਸ ਦਾ ਆਪੋਜ਼ਿਟ ਗ੍ਰੇ। ਆ ਚੈੱਕ ਕਰੋ, lavender shade, solo article, solo piece ਆਏਗਾ, ਸੌਰੀ, ਇਹ ਸੋਲੋ ਕਲਰ ਦੇ ਵਿੱਚ ਆਇਆ। ਆ ਵਾਈਨ ਸ਼ੇਡ ਆ ਗਿਆ, ਸਕਿਨ ਚਾਕਲੇਟ ਆ ਗਿਆ, ਗ੍ਰੇ, ਨੇਵੀ ਬਲੂ ਆ ਗਿਆ, ਇੱਕ ਆਏਗਾ ਪੈਰਟ। ਸਾਰੇ ਰੰਗ ਨਵੇਂ ਰੈਡੀ ਕਰਵਾਤੇ, ਹੁਣੇ ਬਾਈ ਕਰ ਲਓ, 3150 ਰੁਪਏ ਪ੍ਰਾਈਸ ਰਹੇਗਾ। ਜਿਹੜੇ ਮੇਰੇ ਹੱਥ ਦੇ ਵਿੱਚ ਚਾਰ ਸੂਟ ਨੇ ਨਾ, ਇਹ 4 ਮਿੰਟ ਦੇ ਵਿੱਚ ਬਾਈ ਕਰਨ ਵਾਲੇ ਸੂਟ ਆ ਇਹ, 4 ਮਿੰਟ ਦੇ ਵਿੱਚ। ਇਹੋ ਜਿਹਾ ਆਰਟੀਕਲ ਹੈ, ਪਿਓਰ ਟੈਬੀ ਲਾਈਨ ਦਾ ਬਿਊਟੀਫੁਲ ਡਿਜ਼ਾਈਨਰ ਸੂਟ ਲੈ ਕੇ ਆਇਆ। ਚਾਰ ਰੰਗ 4 ਮਿੰਟ ਦੇ ਵਿੱਚ ਬਾਈ ਕਰਨ ਵਾਲਾ ਸੂਟ ਹੈ ਜੀ, ਮਤਲਬ ਕਿ ਸੋਚ ਕੇ ਲੈਣ ਵਾਲੀ ਆਈਟਮ ਹੀ ਨਹੀਂ ਹੈਗੀ। ਔਰ ਟੈਬੀ ਲਾਈਨ ਫੈਬਰਿਕ ਐਸਾ, ਪਿਓਰ ਟੈਬੀ ਲਾਈਨ, ਟੈਬੀ ਮਸਲੀਨ, ਜਿਹਨੂੰ ਆਪਾਂ ਟੈਬੀ ਮਸਲੀਨ ਵੀ ਕਹਿੰਦੇ ਆ। ਓਏ ਹੋਏ, ਸਭ ਤੋਂ ਸੌਫਟ ਕੁਆਲਿਟੀ ਦਾ ਫੈਬਰਿਕ। ਇਹ ਆਰਟੀਕਲ ਇਹੋ ਜਿਹਾ ਕਿ ਸਮਰ ਦੇ ਜਿੰਨੇ ਵੀ ਪਾਰਟੀ ਵੇਅਰ ਕਨਸੈਪਟ ਆ ਰਹੇ ਨਾ ਮੇਰੇ ਕੋਲੋਂ, ਉਹ ਟੈਬੀ ਲਾਈਨ ਤੇ ਬਣ ਕੇ ਆ ਰਿਹਾ। ਇਹ ਆਈਟਮਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਡਿਮਾਂਡ ਰਹਿੰਦੀ ਹੈ ਨਾ ਕਿ ਕੁਝ ਇਹੋ ਜਿਹਾ ਆਰਟੀਕਲ ਦੇ ਦਿਓ ਭਾਜੀ, ਅਸੀਂ ਪਾਰਟੀ ਫੰਕਸ਼ਨ ਤੇ ਵੀ ਪਾਈਏ, ਬਾਹਰ ਅੰਦਰ ਰੂਟੀਨ ਵੇਅਰ, ਆਫਿਸ ਵੇਅਰ, ਜਿਵੇਂ ਮਰਜ਼ੀ ਵੇਅਰ ਕਰ ਲਈਏ। ਬਸ ਇਹ ਸਭ ਤੋਂ one of the best article ਹੈ ਔਰ ਇਸ ਟਾਈਮ ਦੀ super hit designing, super hit fabric, ਸਾਰਾ ਹੈਂਡ ਵਰਕ, ਸਾਰਾ ਬਲੌਕ ਪ੍ਰਿੰਟ ਔਰ ਦੁਪੱਟਾ ਆ ਰਿਹਾ ਟੈਬੀ ਲਾਈਨ ਦਾ ਔਰ ਦੁਪੱਟਾ ਵੀ ਬੜਾ ਪਿਆਰਾ। ਆਏ ਹੋਏ ਹੋਏ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ, ਸਾਰਾ ਦੁਪੱਟੇ ਤੇ ਬਲੌਕ ਪ੍ਰਿੰਟ ਦਾ ਕੰਮ। ਬਿਊਟੀਫੁਲ ਆਰਟੀਕਲ, ਸ਼ੇਡ ਚੈੱਕ ਕਰੋ, ਬਿਲਕੁਲ ਨਵੇਂ ਸ਼ੇਡ। ਇਹ ਆ ਰਿਹਾ ਗਰਮੀਆਂ ਦੇ ਫਲੋਰਸੈਂਟ ਜੇ ਕਲਰ, ਸੀ ਗ੍ਰੀਨ ਸ਼ੇਡ, ਨੀਚੇ ਆ ਗਿਆ onion pink colour, peach colour, ਓਏ ਹੋਏ, ਸਕਾਈ ਬਲੂ। ਔਰ ਰੇਟ ਕੀ ਆ ਰਿਹਾ? ਰੇਟ ਮੈਂ ਵੀ ਤੁਹਾਡੇ ਨਾਲ ਹੀ ਦੇਖ ਰਿਹਾ ਆਰਟੀਕਲ ਇਹ। ਸੋ ਜਦੋਂ ਮੈਂ ਓਪਨ ਕਰਿਆ, ਮੈਂ ਤੁਹਾਡੇ ਨਾਲ ਹੀ ਦੇਖਿਆ। ਰੇਟ ਆ ਰਿਹਾ 2950।